ਵਿਚੋਲੇ ਤਾਂ ਭੈਣ ਚੋਦ ਹੁੰਦੇ ਆ ਪੱਕੇ। ਸਿੱਧੀ ਗੱਲ ਦੱਸਾਂ।
ਲੈ ਬਾਈ ਅੱਕਿਆ ਪਿਆ, ਕੋਈ ਨਹੀਂ, ਥੋੜਾ ਜਿਹਾ ਕੰਟਰੋਲ ਰੱਖ, ਗਾਲੋਂ ਗਾਲੀ ਨਾ ਹੋ ਚੱਲਦੀ ਵੀਡੀਓ ਦੇ ਵਿੱਚ ਗਾਲੋਂ ਗਾਲੀ। ਕਿਉਂ ਵਿਚੋਲਿਆਂ ਨੂੰ ਕਿਉਂ ਇੰਨਾ ਖਪਾ ਹੋਇਆ ਵਿਚੋਲਿਆਂ ਤੇ?
ਵਿਚੋਲੇ ਐਂ ਤਾਂ ਕਹਿੰਦੇ ਸੀ ਇੰਨੇ ਤੋਲਿਆਂ ਦੀ ਸਾਫ ਲਵਾਂਗੇ।
ਹਾਂ।
ਭੈਣੀ ਹੁਣ ਵਿਆਹ ਵੀ ਕਰਾਉਣਾ। ਮੈਂ ਕਿਹਾ ਲੈ ਅੱਜ ਤਾਂ ਮਰਾਂਗੇ ਉਹ ਖਾ ਕੇ ਪੱਕਾ ਹੀ। ਤੇ ਮੈਂ ਘਰੋਂ ਤੁਰ ਪਿਆ, ਸਾਰਾ ਕੁਝ ਆ ਗਿਆ, ਕੱਲੀ ਨੀਕਰ ਤੇ ਸ਼ਰਟ ਚ ਆ ਗਿਆ ਮੈਂ। ਫੋਨ ਵੀ ਘਰੇ ਰੱਖਤਾ। ਤੇ ਚੂਹੇ ਮਾਰਨ ਵਾਲੀਆਂ ਗੋਲੀਆਂ ਨਹੀਂ ਹੁੰਦੀਆਂ, ਤੇ ਮੈਂ ਲੈਣ ਲੱਗ ਗਏ, 100 ਰੁਪਿਆ ਸੀ ਮੇਰੇ ਕੋਲ, 100 ਰੁਪਏ।
ਆ ਜਾ। ਲੈ ਵੀ ਤੁਸੀਂ ਅੱਜ ਅਜੀਬ ਗਰੀਬਾ ਜੋੜਾ ਤੁਸੀਂ ਅਜੀਬੋ ਗਰੀਬ ਦੇਖੋਗੇ ਕਿ ਮੁੰਡੇ ਨੇ ਬੁੱਤ ਦੇ ਨਾਲ ਵਿਆਹ ਕਰਾਇਆ, ਕਹਿੰਦਾ ਕਿ ਰਿਸ਼ਤਾ ਨਹੀਂ ਹੁੰਦਾ ਸੀ। ਅਜੀਬੋ ਗਰੀਬ ਕਹਾਣੀ ਤੁਹਾਡੇ ਸਾਹਮਣੇ ਆ, ਵੇਖੋ ਦਿਖਾਵਾਂਗੇ ਪੂਰੀ ਸਟੋਰੀ ਕਿ ਇਹ ਲਵ ਸਟੋਰੀ ਹੁੰਦੀ ਕਿਵੇਂ ਤਿਆਰ ਆ। ਤੁਸੀਂ ਜਿਹੜਾ ਇਹਨਾਂ ਨੇ ਵਿਆਹ ਕਰਵਾਇਆ, ਗੱਲਬਾਤ ਕਰਵਾਵਾਂਗੇ ਤੁਹਾਡੀ, ਆ ਜਾਓ। ਪਹਿਲੀ ਵਾਰੀ ਹੋਇਆ ਕਿਉਂਕਿ ਬਹੁਤ ਸਾਰੀਆਂ ਇਦਾਂ ਦੀਆਂ ਖਬਰਾਂ ਜਿਹੜੀਆਂ ਆ ਰਹੀਆਂ ਸੀ, ਕੁੜੀ ਨੇ ਕੁੜੀ ਨਾਲ ਵਿਆਹ ਕਰਾ ਲਿਆ, ਮੁੰਡੇ ਨੇ ਮੁੰਡੇ ਨਾਲ ਵਿਆਹ ਕਰਾ ਲਿਆ, ਜਾਂ ਕਿਤੇ ਨਾ ਕਿਤੇ ਜਾ ਕੇ ਆਪਾਂ ਵੇਖ ਰਹੇ ਹਾਂ ਕਿਤੇ ਨਾ ਕਿਤੇ ਮਹੰਤਾਂ ਦੇ ਨਾਲ ਜਾ ਕੇ ਵੀ ਵਿਆਹ ਕਰਵਾਇਆ ਜਾਂਦਾ। ਐਸ ਮੁੰਡੇ ਨੇ ਕਮਾਲ ਕਰਕੇ ਰੱਖ ਦਿੱਤੀ ਹੈ ਜੇ ਵਿਆਹ ਕਰਾਇਆ ਤੇ ਇੱਕ ਬੁੱਤ ਦੇ ਨਾਲ ਵਿਆਹ ਕਰਾਇਆ, ਇਹਨੂੰ ਤਿਆਰ ਕਰਵਾਇਆ ਗਿਆ ਕੰਪਨੀ ਦੇ ਵਿੱਚੋਂ। ਕਿੰਨੇ ਪੈਸੇ, ਕਿਵੇਂ ਗੱਲਬਾਤ ਬਣਦੀ ਆ, ਉਹ ਦੱਸਾਂਗੇ। ਬਾਈ ਕੀ ਨਾਂ ਤੇਰਾ?
ਮੇਰਾ ਨਾਮ ਜੱਗੀ ਜੀ।
ਜੱਗੀ, ਇਹ ਤੇਰੀ ਮੈਰਿਜ ਕਰਾਈ ਹੈ ਤੂੰ ਇਹਦੇ ਨਾਲ?
ਹਾਂਜੀ।
ਕੀ ਵਜ੍ਹਾ ਇਹਦੇ ਨਾਲ, ਇੱਕ ਬੁੱਤ ਦੇ ਨਾਲ, ਸਟੈਚੂ ਦੇ ਨਾਲ ਮੈਰਿਜ ਕਰਾਉਣ ਦੀ?
ਹੁਣ ਤੁਹਾਨੂੰ ਮੈਂ ਦੱਸ ਦਿੰਦਾ ਪੱਤਰਕਾਰਾ, ਮੈਨੂੰ ਕਿਹੜਾ ਵੇਖਣ ਆਉਂਦਾ ਸੀ, ਕੁੜੀ ਵਾਲੇ ਵੇਖਣ ਆਉਂਦੇ ਸੀ, ਜਵਾਬ ਦੇ ਜਾਂਦੇ ਸੀ। ਮੈਂ ਤਾਂ ਇਹਦੇ ਨਾਲ ਵਿਆਹ ਕਰਾਇਆ।
ਕਿੰਨੇ ਟਾਈਮ ਤੋਂ ਰਿਸ਼ਤੇ ਦੀ ਗੱਲ ਚੱਲਦੀ ਸੀ ਤੇਰੀ?
ਰਿਸ਼ਤਾ ਦਾ ਹੁਣ ਵੇਖ ਲਾ ਤੂੰ, ਮਹੀਨੇ 'ਚ ਆਈ ਜਾਂਦੇ ਸੀ ਰਿਸ਼ਤੇ ਵਾਲੇ। ਮੁੰਡਾ ਪਸੰਦ ਨਹੀਂ, ਕਾਲਾ, ਸੋਹਣਾ ਨਹੀਂ, ਐਂ ਜਵਾਬ ਦੇ ਜਾਂਦੇ ਸੀ ਇਹਦੇ ਤਾਂ। ਕਹਿੰਦੇ ਪੜਿਆ ਨਹੀਂ ਮੁੰਡਾ ਆ, ਤੇ ਮੈਂ ਇਸ ਕਾਰਨ ਕੰਪਨੀ ਨਾਲ ਗੱਲ ਕਰਕੇ ਇਹ ਤਿਆਰ ਕਰਵਾ ਲਈ।
ਨਹੀਂ, ਇਹ ਤਿਆਰ ਕਰਵਾ ਲਈ, ਕਿੰਨਾ ਟਾਈਮ ਰਿਸ਼ਤੇ ਵਾਲੇ ਰੋਜ਼ ਆਉਂਦੇ ਰਹੇ? 2 ਸਾਲ, 3 ਸਾਲ, ਕਿੰਨਾ ਚਿਰ ਗੱਲਬਾਤ ਚੱਲਦੀ ਰਹੀ?
ਤੈਨੂੰ ਯਾਰ ਮੈਂ ਬਿਸਕੁਟਾਂ ਦੇ ਪੈਸੇ ਦੱਸ ਦੇਣਾ, ਤੂੰ ਉਹ ਹਿਸਾਬ ਨਾਲ ਸਮਝ ਲਈ। 1 ਲੱਖ ਰੁਪਏ ਦੇ ਤਾਂ ਬਿਸਕੁਟ ਹੀ ਖਾ ਗਏ ਉਹ।
ਅੱਛਾ।
ਵੇਖ ਲਾ ਤੂੰ ਹੁਣ।
ਹਾਂ।
ਤੇ 3 ਕੁ ਮਹੀਨੇ ਮੇਰੇ ਕੋਲ ਲਗਾਤਾਰ ਆਏ ਆ।
ਹਾਂ।
ਮੁੜ ਕੇ ਤਾਂ ਮੇਰੇ ਮੰਮਾ ਡੈਡੀ ਵੀ ਪਿੱਛਾ ਵੱਟ ਗਏ।
ਹਾਂ।
ਕਹਿੰਦੇ ਤਾਂ ਪੈਸੇ ਲਵਾਈ ਜਾਂਦਾ।
ਹਾਂ।
ਤੇ ਇਸ ਕਾਰਨ ਮੇਰੇ ਪੈਸੇ ਚੜ ਗਏ ਬਾਹਲੇ ਸਿਰ ਸਾਡੇ।
ਕੁੜੀ ਕੋਈ ਦਿੰਦਾ ਨਹੀਂ।
ਕੁੜੀ ਕੋਈ ਦਿੰਦਾ ਨਹੀਂ ਸੀ। ਤੇ ਇਸ ਕਾਰਨ ਮੈਂ ਇਹਦੇ ਨਾਲ ਵਿਆਹ ਕਰਾਇਆ।
ਕਿੰਨੇ ਕਿੰਨੇ ਪੈਸੇ, ਕੋਈ ਲੱਖ ਤਾਂ ਤੇਰਾ ਹੋ ਗਿਆ ਬਿਸਕੁਟਾਂ ਦਾ, ਚਾਹ, ਸਮੋਸੇ, ਠੰਡਾ ਸਾਰਾ ਕੁਝ ਲਿਆਉਂਦਾ ਸੀ, ਲੱਡੂ, ਮਠਿਆਈ?
ਮੈਂ ਕਹਿ ਰਿਹਾ ਕਿ ਇੱਕ ਦੁਕਾਨ ਵਾਲੇ ਨਹੀਂ, ਹੋਟਲ ਵਾਲੇ ਨੇ ਹਿਸਾਬ ਕੀਤਾ। ਅਜੇ ਦੋ ਹੋਟਲਾਂ ਦਾ ਹਿਸਾਬ ਪਿਆ। ਕਿਸੇ ਕੋਲ ਭੁਜਗਾ ਭੁਜਗਾ ਠੰਡੇ ਠੁੰਡੇ ਲਿਆਉਂਦਾ ਸੀ। ਮੇਰੇ ਅੰਦਾਜ਼ੇ ਨਾਲ 3 ਕੁ ਲੱਖ ਰੁਪਇਆ ਬਣ ਹੀ ਗਿਆ ਯਾਰ।
ਤੁਹਾਡੇ ਦੀ। ਲਓ ਜੀ, ਮੁੰਡੇ ਨੂੰ ਰਿਸ਼ਤਿਆਂ ਵਾਲੇ ਵੇਖਣ ਆਉਂਦੇ ਸੀ, 3 ਮਹੀਨਿਆਂ ਦੇ ਵਿੱਚ 3 ਲੱਖ ਰੁਪਏ ਦਾ ਬਿੱਲ ਬਣਿਆ, ਬਿੱਲ ਬਣਿਆ। ਆਉਣ ਵਾਲੇ ਆਉਂਦੇ ਸੀ, ਬਿਸਕੁਟ, ਚਾਹ ਸਾਰਾ ਕੁਝ ਖਾਂਦੇ ਸੀਗੇ। ਫਿਰ ਜਦੋਂ ਰਿਸ਼ਤਾ ਵੇਖਣ ਆਉਂਦੇ ਸੀ, ਉਦੋਂ ਘਰੇ ਪਹਿਲਾਂ ਪੂਰਾ ਪ੍ਰਬੰਧ ਕਰਦੇ ਸੀ?
ਪ੍ਰਬੰਧ ਜੀ ਹੁਣ ਆਏ ਵੇਖ ਲਓ, ਮੇਰੀ ਮੰਮੀ ਦੇ ਨਾਲ ਲੱਗ ਕੇ ਕਿਤੇ ਮੈਂ ਫਰਸ਼ਾਂ ਧਵਾਉਂਦਾ ਸੀ, ਅਲਮਾਰੀਆਂ ਸਾਫ਼ ਕਰਾਂ, ਬੈੱਡਾਂ ਦੀਆਂ ਚਾਦਰਾਂ ਧੋਵਾਂ, ਝਾੜਾਂ, ਤੇ ਐਂ ਕਰਕੇ ਦਿਨ ਛਿਪ ਜਾਂਦਾ ਸੀ। ਦੂਜੇ ਦਿਨ ਆਉਂਦਿਆਂ ਨੂੰ ਮਸਾਂ ਹੀ ਤਿਆਰ ਕਰਦੇ, ਮੇਚ ਮੂਚ ਲਾ ਕੇ, ਕੁਰਸੀਆਂ ਕੁਰਸੀਆਂ ਲਾ ਕੇ, ਤੇ ਮੁੜ ਕੇ ਕਦੋਂ ਖਾ ਖੂ ਕੇ ਤੇ ਢਿੱਡ ਉੱਤੋਂ ਦੀ ਮਾਰ ਕੇ ਹੱਥ ਕਹਦਿਆ ਕਰਨ, ਪਰੇ ਜਾ ਕੇ, ਸਾਡੇ ਤਾਂ ਮੁੰਡਾ ਪਸੰਦ ਨਹੀਂ।
ਅੱਛਾ।
ਐਂ ਕਰਿਆ ਕਰਨ।
ਵਿਚੋਲੇ ਵੀ ਕਦੇ ਫੋਨ ਲਾ ਕੇ ਲਾਰਾ ਲੂਰਾ ਲਾਉਂਦੇ ਸੀ?
ਯਾਰ ਵਿਚੋਲੇ ਤਾਂ ਭੈਣ ਚੋਦ ਹੁੰਦੇ ਆ ਪੱਕੇ।
ਸਿੱਧੀ ਗੱਲ ਦੱਸਾਂ।
ਲੈ ਬਾਈ ਅੱਕਿਆ ਪਿਆ, ਕੋਈ ਨਹੀਂ, ਥੋੜਾ ਜਿਹਾ ਕੰਟਰੋਲ ਰੱਖ, ਗਾਲੋਂ ਗਾਲੀ ਨਾ ਹੋ ਚੱਲਦੀ ਵੀਡੀਓ ਦੇ ਵਿੱਚ ਗਾਲੋਂ ਗਾਲੀ। ਕਿਉਂ ਵਿਚੋਲਿਆਂ ਨੂੰ ਕਿਉਂ ਇੰਨਾ ਖਪਾ ਹੋਇਆ ਵਿਚੋਲਿਆਂ ਦੇ?
ਵਿਚੋਲੇ ਐਂ ਤਾਂ ਕਹਿੰਦੇ ਸੀ ਇੰਨੇ ਤੋਲਿਆਂ ਦੀ ਸਾਫ ਲਵਾਂਗੇ।
ਹਾਂ।
ਭੈਣੀ ਹੁਣ ਵਿਆਹ ਵੀ ਕਰਾਉਣਾ।
ਹਾਂ, ਹਾਂ।
ਲਾਰਿਆਂ 'ਚ ਕੋ ਰੱਖਦੇ ਆ ਬੰਦੇ ਨੂੰ।
ਹਾਂ।
ਮੈਂ ਤਾਂ ਹੱਥ ਬੰਨ੍ਹ ਕੇ ਕਹਿੰਦਾ, ਇਹਨਾਂ ਦੇ ਪਿੱਛੇ ਨਾ ਲੱਗੇ।
ਹਾਂ।
ਕੋਈ ਰਿਸ਼ਤੇਦਾਰ ਆਪ ਕਰਾਉਂਦਾ ਫੰਨ ਸੰਨ ਤੇ ਕਰਾ ਲੈ ਵਿਆਹ ਬਈ।
ਆਏ ਹਾਏ ਬਾਈ ਯਾਰ, ਕਿਤੇ ਜ਼ਿਆਦਾ ਹੀ ਅੱਕਿਆ। ਵੇਖੋ, ਅੱਛਾ, 3 ਮਹੀਨੇ ਤਾਂ ਲਗਾਤਾਰ ਆਉਂਦੇ ਰਹੇ, ਉਦਾਂ 2-3 ਸਾਲਾਂ ਦੀ ਗੱਲ ਚੱਲਦੀ ਰਹੀ ਵਿਆਹ ਦੀ, ਵਿੱਚ ਵੀ ਕਦੇ ਕੋਈ ਆਵੇ, ਕਦੇ ਕੋਈ ਆਵੇ।
ਯਾਰ ਵਿਆਹ ਯਾਰ ਨਾ ਕਰਾਂਦਾ ਤੂੰ ਵੇਖ ਲਾ, ਇਸ ਟਾਈਮ 8 ਸਾਲ ਹੋ ਗਏ ਮੇਰੇ ਵਿਆਹ ਦੀ ਗੱਲਬਾਤ ਚੱਲਦੇ ਨੂੰ, ਹਾਲ ਕੇ 9ਵੇਂ ਸਾਲ ਮੈਂ ਇਹਦੇ ਨਾਲ ਵਿਆਹ ਕਰਾ ਲਿਆ।
ਆਹਾ ਹਾ, ਦੇਖੋ ਯਾਰ, ਕਿਤੇ ਨਾ ਕਿਤੇ ਐਡਾ ਵੱਡਾ ਕਰੇਜ। ਅੱਛਾ, ਤੂੰ ਕੱਲਾ ਹੀ ਆ ਘਰੇ?
ਕੱਲਾ ਕੀ, ਮੇਰੀ ਮੰਮੀ ਆ ਤੇ ਮੇਰਾ ਡੈਡੀ ਆ।
ਹਾਂ, ਉਦਾਂ ਤੂੰ ਜਵਾਕ ਕੱਲਾ ਹੀ ਆ?
ਜਵਾਕ ਮੈਂ ਕੱਲਾ ਹੀ ਆ।
ਕੱਲਾ ਹੀ ਆ ਬਾਈ ਕਿਤੇ ਨਾ ਕਿਤੇ। ਅੱਛਾ, ਬੇਬੇ ਬਾਪੂ?
ਆ ਵੇ, ਆ ਵੇ।
ਆ ਵਾਹ ਤੇਰੇ, ਕਿਆ ਬਾਤ ਹੈ। ਹੁਣ ਦੇਖੋ ਭਾਈ, ਵਿਚੋਲਿਆਂ ਦੇ ਵੀ ਬੰਦਾ ਖਫਾ ਹੋਇਆ ਵੀ 2-3 ਸਾਲ ਆ ਜਿਹੜੀ ਗੱਲਬਾਤ ਚੱਲੀ ਆ, ਪਰ ਕੋਈ ਗੱਲਬਾਤ ਨਹੀਂ ਬਣੀ। ਠੀਕ ਆ, ਮੈਂ 3 ਲੱਖ ਰੁਪਈਆ ਹੋਟਲਾਂ ਵਾਲਿਆਂ ਨੇ ਦੇਣਾ, ਉਹਨਾਂ ਤੋਂ ਪੈਸੇ ਲੈ ਲਏ, ਕਿਉਂਕਿ ਚੱਲਦੀ ਚੱਲਦੀ ਨਿਊਜ਼ ਆ ਜਿਹੜੀ ਸਾਡੇ ਕੋਲੇ ਪਹੁੰਚੀ ਸੀਗੀ। ਹੁਣ ਵੇਖੋ ਇਹ ਕਿੱਦਾਂ ਦੀ ਮੁਹੱਬਤ ਹੋਈ ਆ, ਕਿੱਦਾਂ ਦੀ ਇਹਦੇ ਨਾਲ ਸਬੱਬ ਕਿਵੇਂ ਬਣਿਆ ਇਸ ਨਾਲ ਤੇਰਾ ਵਿਆਹ ਦਾ?
ਇਹਦੇ ਨਾਲ ਪੱਤਰਕਾਰ ਐਂ ਬਣ ਗਈ ਗੱਲ। ਮੈਂ ਗਿਆ ਸੀ ਵਿਆਹ ਤੇ ਕਿਸੇ ਦੇ, ਲਿਹਾਜੀ ਮੁੰਡੇ ਦੇ। ਉੱਥੇ ਇੱਕ ਭਾਈ ਜਿਹਾ ਸੀ, ਉਹਨੇ ਮੈਨੂੰ ਮਿਹਣਾ ਮਾਰਿਆ, ਕਹਿੰਦਾ ਇਹ ਭਾਵੇਂ ਤੂੰ ਸੜਿਆ ਹੀ ਫਿਰਦਾ। ਤੇ ਫਿਰ ਮੈਂ ਕਿਹਾ ਲੈ ਅੱਜ ਤਾਂ ਮਰਾਂਗੇ ਕੋ ਖਾ ਕੇ ਪੱਕਾ ਹੀ। ਤੇ ਮੈਂ ਘਰੋਂ ਤੁਰ ਪਿਆ, ਸਾਰਾ ਕੁਝ ਰੱਖ ਗਿਆ, ਕੱਲੀ ਨਿੱਕਰ ਤੇ ਸ਼ਰਟ ਚ ਆ ਗਿਆ ਮੈਂ। ਫੋਨ ਵੀ ਘਰੇ ਰੱਖਤਾ। ਤੇ ਚੂਹੇ ਮਾਰਨ ਵਾਲੀਆਂ ਗੋਲੀਆਂ ਨਹੀਂ ਹੁੰਦੀਆਂ, ਤੇ ਉਹ ਮੈਂ ਲੈਣ ਲੱਗ ਗਿਆ, 100 ਰੁਪਿਆ ਸੀ ਮੇਰੇ ਕੋਲ, 100 ਰੁਪਿਆ ਜੇਬ ਚ।
ਅੱਛਾ, ਬਾਜ਼ਾਰ ਨੂੰ ਆ ਗਿਆ।
ਹਾਂ।
ਨਾ ਕਿਹਦੇ ਤੋਂ ਇੰਨਾ ਅੱਕ ਗਿਆ ਵੀ ਤੂੰ ਬਾਜ਼ਾਰ ਨੂੰ ਆ ਗਿਆ? ਕਿਹਦੇ ਤੋਂ ਦੁਖੀ ਸੀ ਇੰਨਾ?
ਦੁਖੀ ਤਾਂ ਇੱਕ ਤਾਂ ਮੈਂ ਵਿਚੋਲਿਆਂ ਤੋਂ ਸੀ, ਭੈਣ ਦੇ ਖਸਮਾਂ ਤੋਂ।
ਹਾਂ।
ਠੀਕ ਆ।
ਹਾਂ।
ਤੇ ਇੱਕ ਮੇਰਾ ਮਨ ਵੀ ਦੁਖੀ ਸੀ, ਵਿਆਹ ਹੁੰਦਾ ਨਹੀਂ ਆਪਣਾ ਤੇ ਆਪਾਂ ਕੋਈ ਕਰਜੇ। ਤੇ ਕਿਹੜਾ 100 ਰੁਪਿਆ ਸੀ, ਤੇ ਇਹੋ ਜਿਹਾ ਮੈਨੂੰ ਇਹ ਦੱਸ ਗਈ ਕਦੇ ਕੁਦਰਤੀ ਖੜੀ ਇਹੋ ਜੀ। ਉਹ ਗੱਲ ਇਹ ਉਹ ਹੈ ਖੜਨ ਵਾਲੀ ਗੱਲ ਨਹੀਂ ਇਹਨਾਂ 'ਚ, ਕਿਹੜੀ ਇਹ ਚੀਜ਼ ਆ।
ਹੁਣ ਤੁਸੀਂ ਵੇਖੋ, ਕਿਉਂਕਿ ਆਪਾਂ ਆਮ ਵੇਖਦੇ ਆ, ਸ਼ਹਿਰਾਂ ਦੇ ਵਿੱਚ ਜਾਂਦੇ ਆ, ਜਿਹੜੀ ਦੁਕਾਨ ਦੇ ਉੱਪਰ ਛੋਟੇ ਛੋਟੇ ਬੱਚਿਆਂ ਦੇ, ਬੰਦਿਆਂ ਦੇ, ਬੁੜੀਆਂ ਦੇ ਜਿਹੜੇ ਇਦਾਂ ਦੇ ਪਲਾਸਟਿਕ ਦੇ ਪੁਤਲੇ ਲੱਗੇ ਹੁੰਦੇ ਆ।
ਓਏ ਜਾਨੂ ਐ ਮੇਰੀ, ਐਂ ਨਾ ਬੋਲ ਪੱਤਰਕਾਰਾ ਇਹ।
ਜਾਨੂ ਆ ਕਹਿੰਦਾ। ਨਹੀਂ, ਅਸੀਂ ਚਲੋ ਪਲਾਸਟਿਕ ਦੀ ਨਹੀਂ ਬੋਲਦੇ, ਇਹਦੀ ਜਾਨੂ ਆ।
ਇਹਦੇ 'ਚ ਵਸਦਾ ਮੈਂ।
ਆਏ ਹਾਏ ਹਾਏ, ਫਿਰ ਸਬੱਬ ਕਿਵੇਂ, ਕੀ ਕਿਹਾ ਦੁਕਾਨ ਵਾਲੇ ਨੇ ਦੇਤੀ ਇਹ ਤੈਨੂੰ?
ਦੁਕਾਨ ਵਾਲੇ ਨੂੰ ਮੈਂ, ਉਹਨੇ ਮੈਨੂੰ ਬਹਾਲਿਆ, ਪਾਣੀ ਪੂਣੀ ਪਾਇਆ, ਉਹਨੂੰ ਮੈਂ ਤੇ ਦੱਸੇ ਤਰਲੇ।
ਹਾਂ।
ਮਗਰ ਕਿਆ ਗੱਲ ਆ, ਉਹ ਗੱਲ ਤੋਂ ਆਇਆ ਨਾ। ਫਿਰ ਮੈਂ ਇੱਕ ਗੱਪ ਬਣਾ ਲਿਆ। ਮੈਂ ਕਿਹਾ ਅਸੀਂ ਪਾਉਣੀ ਆ ਕੱਪੜੇ ਦੀ ਦੁਕਾਨ, ਲੇਡੀਜ਼, ਐਵੇਂ ਦੁਕਾਨ ਪਾਉਣੀ ਅਸੀਂ। ਤੇ ਮੈਂ ਕਿਹਾ ਦੋਵੇਂ ਜੀਆਂ ਨੇ ਕਰਨੀ ਆ, ਮੇਰੇ ਘਰ ਵਾਲੀ ਨੇ, ਵਿਆਹ ਤਾਂ ਹੋਇਆ ਨਹੀਂ ਸੀ ਆਪਣਾ। ਤੇ ਮੈਂ ਕਹਿਤਾ ਹਾਂ, ਤੇ ਉਹ ਕਹਿੰਦਾ ਐਂ ਕਰ, ਕਹਿੰਦਾ ਫਿਰ ਲੁਧਿਆਣੇ ਜਾ ਵੜਾ। ਉੱਥੇ ਫਿਰਦਾ ਰਿਹਾ, ਦਿੱਲੀ ਫਿਰਦਾ ਰਿਹਾ, ਚੰਡੀਗੜ੍ਹ ਫਿਰਦਾ ਰਿਹਾ, ਵਾਹਵਾ ਥਾਵਾਂ ਤੇ ਫਿਰਦਾ ਰਿਹਾ। ਤੇ ਫਿਰ ਮੈਨੂੰ ਉੱਥੋਂ
ਕਿੰਨਾ ਟਾਈਮ ਲੱਗਿਆ ਇਹਨੂੰ ਬਣਾਉਣ ਤੇ, ਐਂ ਤੇ ਗੇੜੇ ਗੂੜੇ ਖਾਧੇ, ਕਿੰਨਾ ਟਾਈਮ ਗੇੜੇ ਖਾਧੇ?
ਗੇੜੇ ਮੈਂ ਘੱਟੋ ਘੱਟ 3-4 ਮਹੀਨਿਆਂ ਨੂੰ ਖਾਈ ਗਿਆ।
ਆਹਾ ਹਾ ਬਈ, ਜਿੰਨਾ ਟਾਈਮ ਵਿਚੋਲਿਆਂ ਨੇ ਇਹਦੇ ਘਰੇ ਗੇੜੇ ਖਾਧੇ, ਰਿਸ਼ਤੇ ਵਾਲੇ ਉਹਦੇ ਰਹੇ, ਓਨਾ ਟਾਈਮ ਹੀ ਇਸ ਪਤੰਦਰ ਨੇ ਗੇੜੇ ਖਾਧੇ।
ਇਹ ਫਿਰ ਮੈਨੂੰ ਮਿਲੀ ਜੀਰਕਪੁਰੋਂ।
ਅੱਛਾ।
ਉੱਥੋਂ। ਪੈਸੇ ਤਾਂ ਮੈਂ ਦੱਸ ਨਹੀਂ ਸਕਦਾ।
ਹਾਂ।
ਐ ਮੈਂ ਉਹਦੀ ਨਿਸ਼ਾਨੀ ਦੇ ਪੈਸੇ ਨਹੀਂ ਦੱਸ ਸਕਦਾ ਇਹਦੇ ਮੈਂ।
ਹਾਏ ਹਾਏ, ਇਹਦੇ ਕੀਮਤ ਨਹੀਂ, ਇਹਦੀ ਕੋਈ ਕੀਮਤ ਨਹੀਂ।
ਇਹਦੀ ਕੋਈ ਕੀਮਤ ਨਹੀਂ, ਮੈਂ ਇਹਦੀ ਕੀਮਤ ਆ।
ਆਏ ਹਾਏ ਹਾਏ ਯਾਰ, ਤੁਸੀਂ ਮੁਹੱਬਤਾਂ ਬਹੁਤ ਵੇਖੀਆਂ, ਰਾਂਝੇ ਹੀਰ ਦੀ ਮੁਹੱਬਤ ਵੇਖੀ, ਮਿਰਜੇ ਸਾਹਿਬੇ ਦੀ, ਸੱਸੂ ਪੁੰਨੂ ਦੀ ਮੁਹੱਬਤ ਵੇਖੀ, ਵੀ ਤੁਸੀਂ ਬਹੁਤ ਬਹੁਤ ਪਿਆਰ ਵੇਖਿਆ, ਪਰ ਪਹਿਲੀ ਵਾਰ ਇਹ ਹੋਇਆ ਜਿੱਥੇ ਇਹ ਵਿਆਹ, ਤੁਸੀਂ ਦੇਖੋ, ਇੱਧਰ ਦੇਖੋ, ਮੁਹੱਬਤ ਵੇਖੋ ਤੁਸੀਂ। ਅੱਛਾ, ਫੇਰ ਤੂੰ ਉੱਥੋਂ ਲਿਆਇਆ ਇਹ?
ਹਾਂ।
ਫਿਰ ਇਤਰਾਜ਼ ਨਹੀਂ ਕੀਤਾ ਕਿਸੇ ਨੇ, ਘਰਦਿਆਂ ਨੇ?
ਇਤਰਾਜ਼ ਕੀ ਘਰਦਿਆਂ ਨੇ ਕਰਨਾ ਸੀ। ਕਦੋਂ ਮੈਂ ਤਾਰੀ ਗੱਡੀ ਚੋਂ, ਮਗਰ ਬੈਠੀ ਸੀ ਲੈ ਕੇ ਫੁਲਕਾਰੀ।
ਹਾਏ ਹਾਏ।
ਉਹਨਾਂ ਨੇ ਆਏ ਲੈ ਵਿਆਹ ਲਿਆ ਜੱਗੀ।
ਹਾਂ।
ਕਦੋਂ ਮੈਂ ਚੱਕ ਕੇ ਤਾਰੀ।
ਹਾਂ।
ਘਰ ਦੇ ਤਾਂ ਤੈਨੂੰ ਪਤਾ ਹੀ ਆ।
ਹਾਂ।
ਗਾਲਾਂ ਕੱਢਣ ਲੱਗ ਗਿਆ, ਥੇ ਹੁਣ ਆਹ ਕੀ ਲਿਆਇਆ ਚੱਕ ਕੇ।
ਹਾਏ ਹਾਏ, ਅੱਛਾ।
ਹੋਰ।
ਹਾਂ, ਫਿਰ ਮਨਾਏ ਕਿਵੇਂ?
ਫਿਰ ਮੈਂ ਮਨਾ ਲਏ।
ਹਾਂ।
ਮੈਂ ਕਹਿੰਦਾ ਮੈਂ ਲੀੜੇ ਦੀ ਦੁਕਾਨ ਖੋਲ੍ਹਣੀ ਆ।
ਹਾਂ।
ਰਾਤ ਨੂੰ ਮੈਂ ਬੈੱਡਾਂ ਤੇ ਪੈ ਜਾਂਦੇ ਦੋਵੇਂ ਜੀ ਅਸੀਂ।
ਹਾਏ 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 ਹਾਏ। ਅੱਛਾ, ਇਹ ਤੂੰ ਇਹ ਦੇਖ, ਇਹ ਬੋਲਦੀ ਨਹੀਂ, ਇਹ ਕੁਛ ਕਹਿੰਦੀ ਨਹੀਂ, ਸੁਣਦੀ ਨਹੀਂ, ਕਿਵੇਂ ਇਹਦੇ ਨਾਲ ਜ਼ਿੰਦਗੀ ਕਿਵੇਂ ਲੰਘੀ?
ਯਾਰ ਪੱਤਰਕਾਰਾਂ ਹੁਣ ਕਿਹੜੇ ਯਾਰ, ਕਿਹਨਾਂ ਨੂੰ ਉੱਚਾ ਸੁਣਦਾ, ਉਹਨਾਂ ਦੇ ਮਸ਼ੀਨਾਂ ਲੱਗ ਜਾਂਦੀਆਂ ਨਾ। ਇਹਦੇ ਮੈਂ ਦਿਲਾਂ 'ਚ ਇਹੋ ਜਿਹੀਆਂ ਚੀਜ਼ਾਂ ਲਾਉਣੀਆਂ, ਕਿਹੜੀਆਂ ਵਿਆਹੀ ਵੀ ਕੁੜੀ ਬੋਲਦੀ ਆ, ਉਹ ਤੋਂ ਦੁੱਗਣਾ ਸਹੀ ਬੋਲੂਗੀ ਇਹ।
ਹਾਂ। ਅੱਛਾ, ਕੀ ਕਵੇ ਤੈਨੂੰ ਇਹ?
ਜਾਨੂ ਜਾਨੂ ਕਹੂਗੀ।
ਹਾਏ ਹਾਏ, ਉਹ ਮਸ਼ੀਨ ਲਾਉਣੀ ਆ ਕਹਿੰਦਾ।
ਕਿਹੜੀ ਗੁੱਗਲੂ ਮੁੱਗਲੂ ਕਹੂਗੀ।
ਕਹਿੰਦਾ ਮੈਨੂੰ ਜਾਨੂ ਜਾਨੂ ਕਹੇ, ਮੈਨੂੰ ਗੁੱਗਲੂ ਮੁੱਗਲੂ ਕਹੇ, ਤੇ ਮਸ਼ੀਨਾਂ ਫਿੱਟ ਕਰਾ ਦੇਣਗੇ।
ਕਰਾ ਦੇਣੀਆਂ ਆਪਾਂ ਮਸ਼ੀਨਾਂ ਦੇ।
ਪੀੜ ਵੀ ਲੱਗੂ ਵਿਚਾਰੀ ਦੇ।
ਪੀੜ ਤਾਂ ਕੋਈ ਨਹੀਂ, ਸਹਿ ਲੂਗੀ ਇਹ।
ਹਾਏ ਹਾਏ।
ਤੇ ਮੇਰੇ ਨਾਲ ਆਉਣਾ ਹੈ, ਮੋਢਾ ਤੇ ਮੋਢਾ ਜੋੜ ਕੇ ਖੜੀ ਆ, ਤੇ ਮਾੜੇ ਹਾਲਾਤਾਂ 'ਚ ਵੀ ਨਹੀਂ ਖੜਨਾ ਮੇਰੇ।
ਹਾਏ ਹਾਏ, ਇੰਨੀ ਮੈਂ ਨਹੀਂ ਬਈ, ਆ ਮੁਹੱਬਤ ਸਿਰਾ ਹੋ ਗਿਆ, ਜਿਹਨੂੰ ਕਹਿੰਦੇ ਆ ਸਿਰੇ ਵਾਲੀ ਮੁਹੱਬਤ, ਇਹ ਸਿਰੇ ਵਾਲੀ ਮੁਹੱਬਤ ਹੋ ਗਈ। ਅੱਛਾ।
ਮੈਨੂੰ ਬਹੁਤ ਹਾਸੀ ਆ ਰਹੀ ਹੈ, ਨਾਲੇ ਖੁਸ਼ੀ ਆ ਮੈਨੂੰ।
ਖੁਸ਼ੀ ਆ। ਖੁਸ਼ੀ ਆ।
ਮੇਰਾ ਵਿਆਹ ਹੋਇਆ ਯਾਰ।
ਹਾਏ ਹਾਏ ਹਾਏ, ਤੁਸੀਂ ਅੱਛਾ, ਆਹ ਡਰੈਸ ਵਗੈਰਾ ਫਿਰ ਮਹਿੰਗੀ ਇੰਨੀ ਤੁਸੀਂ ਲਿਆਂਦੀ ਆ? ਹੀਰਿਆਂ ਵਾਲੀ, ਹੀਰੇ, ਆ ਹੀਰੇ ਲੱਗੇ ਇਹਦੇ ਤੇ।
ਇਹ ਡਰੈਸ ਆਪਾਂ ਉੱਥੋਂ ਲਿਆਂਦੀ ਆਊਟਲੈਟ ਚ ਪੁੱਛੋ।
ਹਾਏ ਹਾਏ।
ਮਾੜਾ ਕੱਪੜਾ ਵੀ ਨਾ ਪਾਉਂਦੀ ਇਹ, ਮਰ ਜਾਣੀ। ਇਹ ਘੱਟੋ ਘੱਟ 5000 ਦਾ ਸੂਟ ਦਿੱਤਾ ਇਹ ਮੈਨੂੰ।
ਹਾਏ ਹਾਏ ਹਾਏ, ਤੁਸੀਂ ਦੇਖੋ, ਮੈਂ ਕਹਿੰਦਾ ਅਜੇ ਸਾਡੇ ਵਰਗੇ ਵੀ 500-700 ਵਾਲੇ ਲਿਆਉਂਦੇ ਆ। ਦੇਖ, ਕੇਅਰ, ਪੂਰੀ ਕੇਅਰ ਕਰਦਾ ਯਾਰ, ਇੱਜ਼ਤ। ਅੱਛਾ, ਸਿਰ ਤੇ ਚੁੰਨੀ ਲੈ ਕੇ ਰੱਖੇ ਹੈ।
ਹਾਂ ਯਾਰ ਬਈ ਯਾਰ, ਸਿਰ ਤੋਂ ਚੁੰਨੀ ਲਾਹ ਦੀ ਫੇਰ ਕਾਹਦੀ ਇੱਜ਼ਤ ਆ ਜਨਾਨੀ ਦੀ?
ਹਾਏ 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 ਬਈ, ਗੱਲਾਂ ਤਾਂ ਬਹੁਤ ਕੀਮਤੀ ਆ। ਅੱਛਾ, ਫਿਰ ਜਿਹੜੇ ਯਾਰ ਬੇਲੀ ਸੀ, ਜਿਹੜੇ ਆਂਢ ਗੁਆਂਢ ਸੀ, ਉਹਨਾਂ ਨੇ ਕੀ ਕਿਹਾ ਵੀ ਤੂੰ ਆਹ ਕੀ ਲਈ ਫਿਰਦਾ, ਹੁਣ ਨਹੀਂ ਝੇਡਾ ਕਰਦੇ?
ਝੇਡਾ ਕਿੱਥੇ ਕਰਨਗੇ, ਡੀਜਿਆਂ ਤੇ ਨਚਾਏ ਸੀ ਪਿਆ ਪਿਆ ਕੇ ਸੌਂਫ ਜਾ ਉਹਨਾਂ ਨੂੰ।
ਆਏ ਹਾਏ, ਅੱਛਾ, ਨੱਚੇ ਜਿੱਦੇ ਤੂੰ ਵਿਆਹ ਕੇ ਲਿਆਇਆ?
ਬਈ ਯਾਰ, ਪੂਰਾ ਸਾਡਾ ਐਂ ਪੂਰਾ ਖਿੜਿਆ ਹੋਇਆ ਸੀ ਜੱਗੀ ਤੇ, ਸੱਚੀ ਮੁੱਚੀ ਵਿਆਹ ਹੋ ਗਿਆ। ਸਾਡੇ ਘਰ ਦੇ ਵੀ ਆ ਕੇ ਨੱਚੇ ਸੀ, ਪਾਣੀ ਵਾਰਿਆ ਇਹਦੇ ਉੱਤੋਂ ਦੀ। ਮੇਰਾ ਡੈਡੀ ਨੱਚਿਆ ਇਹਦੇ ਨਾਲ। ਤੇ ਵਧੀਆ ਨੱਚੀ ਗਏ।
ਆ ਇੱਥੇ ਆ ਜਾ। ਇਹ ਫਿਰ ਵਿਚਾਰੀ ਬੇਜਾਨ ਨੱਚੀ ਨਹੀਂ ਇਹ?
ਮੇਰਾ ਮਾਮਾ ਕਹਿੰਦਾ, ਇਹ ਹਿਲਦੀ ਕਾਹਤੋਂ ਨਹੀਂ?
ਹਾਂ।
ਮੇਰਾ ਮਾਮਾ ਬੋਲਿਆ, ਕਹਿੰਦਾ, ਨੱਚਦੀ ਕਾਹਤੋਂ ਨਹੀਂ ਇਹ?
ਆਏ ਹਾਏ, ਜੇ ਮਾਮੇ ਨੇ ਬਿਮਾਰ ਆ ਕੇ ਮਾਮਾ ਕਹਿੰਦਾ ਇਹ ਹਿਲਦੀ ਕਿਉਂ ਨਹੀਂ, ਤੇ ਮਾਮੇ ਨੂੰ ਐਂ ਕਹਿਣਾ ਸੀ ਭਾਂਜਾ ਹਿੱਲ ਗਿਆ, ਇਹ ਤਾਂ ਨਹੀਂ ਹਿਲਦੀ।
ਮੈਂ ਕਿਹਾ ਵਿਚਾਰੀ ਬਿਮਾਰ ਆ ਇਹ। ਹਾਂ।
ਕਿਹਾ ਨਹੀਂ?
ਨਾ ਨਾ, ਉਹ ਖੜਿਆ ਹੀ ਥੋੜਾ ਟਾਈਮ ਸੀ।
ਹਾਂ।
ਉਹਨੇ ਗਾਂਹ ਜਾਣਾ ਸੀ ਕਿਤੇ।
ਹੋਰ ਪ੍ਰੋਗਰਾਮ ਤੇ।
ਤੁਸੀਂ ਇਹ ਦੇਖੋ, ਐਦਾਂ ਕਰਕੇ ਰੱਖੀ ਹੋਈ ਆ ਹੈ ਮੁਹੱਬਤਾਂ ਬਈ ਕਿਤੋਂ ਦੀ ਕਿਤੇ। ਦੇਖੋ ਕਿੱਥੇ ਲੋਕ ਪਹੁੰਚ ਗਏ, ਕਹੇ ਜੀ ਸੋਚ ਕੀ ਗੱਲ ਹੋ ਗਈ, ਕਿਉਂਕਿ ਅੱਕਿਆ ਹੋਇਆ ਵਿਚੋਲਿਆਂ ਤੋਂ, ਅੱਕਿਆ ਹੋਇਆ ਘਰਦਿਆਂ ਤੋਂ, ਅੱਕਿਆ ਹੋਇਆ ਆਂਢ ਗੁਆਂਢ ਦੇ ਤਾਨੇ ਮਿਹਣਿਆਂ ਤੋਂ, 100 ਰੁਪਏ ਦੀ ਦਵਾਈ ਲੈ ਕੇ ਮਰਨ ਦੇ ਲਈ ਨੌਜਵਾਨ ਚੱਲਿਆ ਸੀ, ਪਰ ਰਸਤੇ ਦੇ ਵਿੱਚ ਜਾਂਦਿਆਂ ਜਾਂਦਿਆਂ ਬਾਜ਼ਾਰ ਦੇ ਵਿੱਚ ਇੱਕ ਕੱਪੜੇ ਦੀਆਂ ਦੁਕਾਨਾਂ ਤੇ ਬੈਠੀ ਉਹ ਬੇਜਾਨ ਲੜਕੀ ਦੇ ਨਾਲ ਮੁਹੱਬਤ ਹੁੰਦੀ ਆ। ਉਹਨੂੰ ਵੇਖ ਕੇ ਆਪਣੇ ਅੰਦਰ ਇੱਕ ਬਲਬਲੇ ਬਣਦੇ ਨੇ ਕਿ ਜੇਕਰ ਇਹ ਮੇਰੇ ਘਰ ਵਾਲੀ ਬਣ ਜਾਵੇ ਤਾਂ ਮੇਰੀ ਜ਼ਿੰਦਗੀ ਦੇ ਵਿੱਚ ਸਕੂਨ ਆਊ। ਅੱਛਾ, ਵੇਖ ਕੇ ਪਹਿਲੀ ਵਾਰੀ ਕੀ ਫੀਲ ਆਇਆ ਸੀ?
ਫੀਲ ਦਾ ਯਾਰ ਬਸ ਮੈਨੂੰ ਕੁਛ ਵੀ ਨਹੀਂ ਦਿਸਿਆ ਉਦੋਂ। ਬਸ ਮੈਂ ਹੈਂਡੀ ਪਈ, ਮੈਂ ਵਿਆਹ ਕਰਾਉਣਾ ਇਹਦੇ ਨਾਲ, ਹੋਰ ਨਾ ਕਰਾਉਣਾ ਨਹੀਂ।
ਹਾਂ, ਹੁਣ ਫਿਰ ਇਹ ਰੋਟੀ ਪਾਣੀ ਨਾ ਤਾਂ ਇਹ ਬਣਾ ਸਕਦੀ ਆ, ਨਾ ਕੋਈ ਚਾਹ ਪਾਣੀ ਬਣਾ ਸਕਦੀ ਆ, ਫਿਰ ਕਿਵੇਂ ਸਾਰੀ ਜ਼ਿੰਦਗੀ?
ਯਾਰ ਰੋਟੀ ਪਾਣੀ ਦਾ ਤਾਂ ਮੈਨੂੰ ਚੱਕਰ ਹੀ ਨਹੀਂ ਕੋਈ, ਤੇ ਮੇਰੇ ਨਾਲ ਖੜੀ ਆ ਇਹ।
ਅੱਛਾ।
ਰੋਟੀ ਪਾਣੀ ਦਾ ਮੈਂ 2 ਦਿਨ ਹੋ ਗਏ ਖਾਧੀ ਨਹੀਂ ਇਹਦੀ ਖੁਸ਼ੀ ਚ।
ਹਾਏ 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 ਹਾਏ। ਕਿ ਅੱਛਾ, ਇੰਨੀ ਜ਼ਿਆਦਾ ਮੁਹੱਬਤ। ਅੱਛਾ, ਇਹ ਹੁਣ ਜੇ, ਹਾਏ ਹਾਏ।
ਰੱਖਣੀ ਪੈਂਦੀ ਇਹਦੀ।
ਹੈਂ?
ਪੂਰਾ ਐਂ ਲੱਗਦਾ ਇਹਨੂੰ ਮੈਂ ਆਪਦੇ ਨੂੰ ਕਿਵੇਂ ਮੈਂ ਆਪ ਤਿਆਰ ਹੋ ਕੇ ਫਿਰਦਾ ਰਹਿਣਾ ਹੈ।
ਹਾਏ ਹਾਏ, ਫਿਰ ਨਵਾਉਣਾ ਆਪ ਆ ਇਹਨੂੰ?
ਹਾਂ, ਨਵਾਉਣਾ ਵੀ ਮੈਂ ਆਪ ਇਹਨੂੰ।
ਆ ਇੱਥੇ ਆ ਜਾ, ਇਕੱਠੇ ਨਹਾਉਣੇ ਹੋ?
ਇਕੱਠੇ ਨਹਾਉਣੇ ਆ।
ਵਾਹ ਵਾਹ ਯਾਰ, ਕਿਆ ਬਾਤ ਹੈ। ਆਹੋ, ਇਹਦੇ ਕਿਹੜਾ ਅੱਖਾਂ 'ਚ ਸਾਬਣ ਪੈਣੀ ਆ।
ਸਹੀ ਗੱਲ ਆ। ਨਹੀਂ, ਐ ਤਾਂ ਸ਼ੈਂਪੂ ਨਾਲ ਨਵਾਇਆ ਸੀ ਕੱਲ।
ਅੱਛਾ।
ਡਵ ਸ਼ੈਂਪੂ ਵਰਤਦੀ ਐ।
ਅੱਛਾ, ਫਿਰ ਉਹਨਾਂ ਨੇ ਜਿਨ੍ਹਾਂ ਤੋਂ ਇਹ ਬਣਵਾਈ ਆ, ਤਿਆਰ ਕੀਤੀ ਆ, ਉਹਨਾਂ ਨੇ ਕੁਛ ਦੱਸਿਆ ਵੀ ਹੋਊ ਵੀ ਆਹ ਚੀਜ਼ ਇਹਦੇ ਲਈ ਵਰਤਣੀ ਆ, ਨਹੀਂ ਵਰਤਣੀ ਆ, ਇਹਦੇ ਨੇੜੇ ਨਹੀਂ ਕਰਨੀ ਆ, ਇਹ ਤੋਂ ਦੂਰ ਰੱਖਣੀ ਆ?
ਉਹਨਾਂ ਨੇ ਤਾਂ ਇੱਕ ਸਾਬਣ ਦੇ ਬੇਬੀ ਸਨ ਸਾਬਣ ਨਾਲ ਨਵਾਉਣਾ। ਤੇ ਇੱਕ ਤੇਲ ਦੂਜਾ ਕੀ ਕਹਿੰਦੇ ਹੁੰਦੇ ਆ ਯਾਰ, ਖੋਪੇ ਦਾ ਤੇਲ ਲਾਉਣਾ ਇਹਦੇ। ਮਾੜਾ ਤੇਲ ਨਹੀਂ ਲਾਉਣਾ।
ਅੱਛਾ।
ਹਾਂ, ਖੁਸ਼ਕੀ ਬਾਹਲੀ ਹੁੰਦੀ ਨੇ ਇੱਥੇ। ਤਾਂ ਕਰਕੇ ਖੋਪੇ ਦਾ ਤੇਲ ਲਾ ਕੇ ਲਿਆ ਹੁਣ ਵੀ ਆਵੇ। ਆਹ ਵਿਚਾਰੀ ਦੇ ਸੱਟ ਵੱਜ ਗਈ ਸੀ।
ਅੱਛਾ।
ਦਵਾਈ ਦਵਾਈ ਫਿਰ ਇਹਨੂੰ ਮੈਂ।
ਹਾਂ ਹਾਂ ਹਾਂ, ਕਿਆ ਬਾਤ ਆ ਬਾਈ। ਤੈਨੂੰ ਲੱਗਦਾ ਵੀ ਇਹਦੇ ਨਾਲ ਯਾਰ ਲੋਕ ਤੈਨੂੰ ਮਾੜਾ ਕਹਿਣਗੇ, ਬਹੁਤ ਕੁਝ ਬੋਲਣਗੇ ਤੈਨੂੰ ਕਮੈਂਟਾਂ 'ਚ ਵੀ ਇਹ ਕੋਈ ਮੁਹੱਬਤ ਹੁੰਦੀ ਆ, ਦਿਮਾਗ 'ਚ ਫਰਕ
ਇਹ ਲੋਕ ਤਾਂ ਰਾਣਾ ਤੇ ਜਵਾਕਾਂ ਨੂੰ ਵੀ ਮਾੜਾ ਕਹੀ ਜਾਂਦੇ ਆ, ਕਹੀ ਜਾਂਦੇ। ਮੇਰੇ ਵਾਸਤੇ ਤਾਂ ਇਹ ਮੇਰੀ ਗੁੱਲੂ ਮੁਗਲੂ ਆ।
ਜਾਨ।
ਜਾਨ।
ਹਾਂ ਹਾਂ ਹਾਂ, ਇਹਦੇ 'ਚ ਹੀ ਰੱਬ ਦਿਸਦਾ।
ਹਾਂ, ਕਿੱਦੇ ਮੈਂ ਮਰਿਆ ਮੇਰੇ ਨਾਲ ਹੀ ਮਰੂਗੀ ਵੀ।
ਆਹਾ ਹਾ, ਕਿਆ ਬਾਤ ਹੈ ਬਾਈ, ਗੱਲਾਂ ਪਰਲੇ ਪਰਲੇ ਪਾਰ ਦੀਆਂ ਹੋਈਆਂ ਪਈਆਂ। ਇਹ ਤਾਂ ਕਿਤੇ ਉਹ ਰੂਹਾਂ ਵਾਲਾ ਪਿਆਰ ਹੈ, ਤਾਂ ਰੂਹਾਂ ਤੋਂ ਵੀ ਕਿਤੇ ਉੱਤੋਂ ਦੀ ਲੰਘ ਗਿਆ, ਪੱਤਣਾ ਪੁੱਤਣਾ ਦੇ ਵਿੱਚ ਦੀ, ਪੁਲਾਂ ਦੇ ਹੇਠਾਂ ਦੀ ਹੁੰਦਾ ਹੋਇਆ, ਬੁੱਤਾਂ ਦੇ ਵਿੱਚ ਦੀ ਇਨਸਾਨੀਅਤ ਦੇ ਵਿੱਚ ਵੜ ਗਿਆ। ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਅੱਛਾ, ਇੱਕ ਗੱਲ ਹੋਰ ਦੱਸ ਮੇਰੇ ਵੀਰਾ, ਹੁਣ ਇਹਦਾ ਤੈਨੂੰ ਫਾਇਦਾ ਕੀ ਆ? ਜੇ ਆਪਾਂ ਕਹੀਏ ਕੀ ਫਾਇਦਾ ਇਹਦਾ ਤੈਨੂੰ?
ਫਾਇਦਾ ਇੱਕ ਤਾਂ ਆਹ ਇਹਦਾ ਕਿ ਹੁਣ ਵਿਆਹੀ ਵੀ ਮੰਗ ਲੈਂਦੀ ਆ, ਲੱਛਣ ਜੇ ਕਰਨ ਲੱਗ ਜਾਂਦੀ ਆ, ਮੈਨੂੰ ਤਾਂ ਜੀ ਆਹ ਲਿਆ ਦਿਓ, ਮੈਨੂੰ ਆਹ ਲਿਆ ਦਿਓ।
ਹਾਂ।
ਇਹ ਉਹ ਕੋ ਮੰਗਦੀ ਨਾ ਹੋਵੇ, ਇਹਦੇ ਪੱਕੀ ਸੁਰਖੀ ਲਵਾ ਕੇ ਲਿਆਇਆ ਉੱਥੋਂ।
ਹਾਂ।
5 ਸਾਲਾਂ ਵਾਲੀ। 5 ਸਾਲਾਂ ਤੋਂ ਲੱਗੂਗੀ ਵੱਧ ਤੋਂ ਵੱਧ 50 ਰੁਪਈਆਂ ਦੀ।
ਅੱਛਾ।
ਉਹ ਲਾਊ, ਕੋਈ ਮੈਨੂੰ ਆਇਆ ਨਹੀਂ ਫੇਰ ਰਵੀ ਲਿਆ ਦੇ। ਸਾਰਾ ਕੁਝ ਉੱਥੋਂ ਪੱਕਾ ਹੀ ਹੁੰਦਾ ਇਹਦਾ।
ਉਹਦੇ ਤਿਆਰ ਕਰਾ ਕੇ ਲਿਆਉਂਗਾ ਹੁਣ ਮੈਂ ਸਾਰਾ ਕੁਝ।
ਨਾ ਲੜਾਈ ਝਗੜਾ ਹੋਵੇ।
ਨਾ ਜਿਹੜਾ ਲੜਾਈ ਝਗੜਾ ਹੋਵੇ, ਵਧੀਆ ਆਪਦੀ ਮਰਜ਼ੀ ਨਾਲ ਤੁਰਿਆ ਫਿਰਦਾ। ਇਹਨੂੰ ਕੇਰਾਂ ਘਰੇ ਸਮਾ ਜਾਣਾ, ਬੈੱਡਾਂ ਤੇ ਪਾ ਜਾਣਾ, ਭੂਰਾ ਦੇ ਜਾਣਾ ਉੱਤੇ ਲਾਲ ਰੰਗ ਦਾ।
ਥੋਟੀ ਦੀ, ਥੋਟੀ ਦੀ, ਗਰਮੀ ਸਰਦੀ ਭੂਰਾ ਦੇਈ ਰੱਖਦਾ ਉੱਤੇ।
ਦੇਈ ਰੱਖਦਾ। ਰੋਟੀ ਬੁਰਕੀ ਇਹਦੇ ਮੂੰਹ ਨੂੰ ਲਾ ਕੇ ਫੇਰ ਖਾਨਾ ਮੈਂ, ਇੱਕ ਬੁਰਕੀ ਇਹਦੇ ਮੂੰਹ ਨੂੰ ਲਾਉਣਾ ਫੇਰ ਖਾਨਾ, ਇੱਕ ਬੁਰਕੀ ਇਹਦੇ ਮੂੰਹ ਨੂੰ ਲਾਉਣਾ ਫੇਰ ਖਾਨਾ।
ਹਾਏ ਹਾਏ।
ਐ ਰੋਟੀ ਖਾਨਾ ਮੈਂ। ਤੇ ਕਦੋਂ ਮੇਰਾ ਜੀ ਕਰਦਾ ਉਦੋਂ ਮੈਂ ਘਰੇ ਆਉਣਾ, ਉਦੋਂ ਇਹਦੇ ਨਾਲ ਆ ਕੇ ਪੈ ਜਾਣਾ।
ਹਾਏ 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 ਯਾਰ, ਤੁਸੀਂ ਕਿੱਧਰਲੇ ਅਰਲੇ ਪਰਲੇ। ਤੈਨੂੰ ਲੱਗਦਾ ਵੀ ਹੁਣ ਵਾਲੀਆਂ ਕੁੜੀਆਂ ਵਿਆਹੀਆਂ ਜ਼ਿਆਦਾ ਲੜਦੀਆਂ ਜਾਂ ਜ਼ਿਆਦਾ ਤਲਾਕ ਕੇਸ ਆਉਂਦੇ ਆ, ਤਾਂ ਕਰਕੇ ਇਹ ਸਟੈਪ ਚੱਕ ਲਿਆ ਤੂੰ?
ਇਹ ਤਾਂ ਹੁਣ ਤੂੰ 2 ਸਾਲਾਂ ਨੂੰ ਮੇਰੇ ਹਿਸਾਬ ਨਾਲ ਤਾਂ ਐਂ ਲੱਗ ਜੂਗਾ, ਕਿਵੇਂ ਹੁਣ ਕੁੜੀਆਂ ਨਖਰੇ ਕਰਦੀਆਂ ਜਾਂ ਤਲਾਕ ਕਰਾਉਣਾ, ਐਂ ਕਰਾਉਣਾ, ਕਿਹੜੇ ਨਾ ਕਹਿੰਦੇ ਨਾ ਤਲਾਕ ਕਰਾ ਲਓ, ਅਸੀਂ ਤਾਂ ਗੁਜਰੀਆਂ ਲਿਆਵਾਂਗੇ ਆਵੇ।
ਹਾਂ, ਇਹਦੇ ਨਾਲ ਤੈਨੂੰ ਲੱਗਦਾ ਵੀ ਆਉਣ ਵਾਲੇ 2 ਸਾਲਾਂ 'ਚ ਇਹੀ ਚੱਲਣਗੇ?
ਪਟੋਲੇ। ਹਾਂ। ਇਹੀ ਚੱਲਣਾ, ਇਹੀ ਖੜਨਗੀਆਂ ਯਾਰ। ਉਹ ਵਿਆਹੀਆਂ ਵੀ ਨਹੀਂ ਖੜਦੀਆਂ, ਕਿੱਥੇ ਇਹ ਖੜਨਗੀਆਂ, ਇਹ ਵੇਖ ਲਈ ਤੂੰ।
ਨਹੀਂ, ਤੈਨੂੰ ਲੱਗਦਾ ਵੀ ਲੋਕ ਕੁੜੀਆਂ ਨਾਲ ਵਿਆਹ ਨਹੀਂ ਕਰਾਉਂਦੇ?
ਪੱਤਰਕਾਰਾ, ਹੋਰ 2 ਸਾਲਾਂ ਨੂੰ ਜਦਾਂ ਮੁੰਡੇ ਇਹਨਾਂ ਨਾਲ ਵਿਆਹ ਕਰਾਉਣਗੇ ਤੇ ਜਾਂ ਕਿਹੜੇ ਉਹ ਨਹੀਂ ਫਿਰਦੇ ਹੁੰਦੇ ਚੈਨਲਾਂ ਤੇ ਲੌਂਡੇ ਜੇ, ਐ ਲੱਕ ਜਾ ਲਾਉਂਦੇ ਹਾਂ, ਜਾਂ ਉਹਨਾਂ ਨਾਲ ਵਿਆਹ ਕਰਾਉਣਗੇ।
ਸੋਸ਼ਲ ਮੀਡੀਆ ਤੇ। ਉਹਨਾਂ ਨਾਲ ਵਿਆਹ ਕਰਾਉਣਗੇ, ਉਹਨਾਂ ਦਾ ਵੀ ਕਿਤੇ ਨਾ ਕਿਤੇ ਜ਼ਿਆਦਾ ਪ੍ਰਜਾਤੀ ਵੱਧ ਰਹੀ ਆ, ਤੇ ਤੂੰ ਵੀ ਉਹਨਾਂ ਨਾਲ ਹੀ ਕਰਾ ਲੈਣਾ ਸੀ ਆਏਂ ਵਾਲਿਆਂ ਨਾਲ।
ਨਹੀਂ, ਉਹਦਾ ਕਦੋਂ ਮੰਡੀਰ ਨੇ ਤਿੰਨ ਚਾਰ ਪਾੜ ਤੇ, ਉਦੋਂ ਕਰਾਵਾਂਗੇ ਉਹਨਾਂ ਨਾਲ।
ਉਦੋਂ ਕਰਾਵਾਂਗੇ। ਹਜੇ ਉਹਨਾਂ ਦਾ ਦੌਰ ਸ਼ੁਰੂ ਹੋਇਆ। ਕਹਿੰਦਾ ਜਿਹੜੇ ਲੱਕ ਜਾ ਹਿਲਾਉਂਦੇ ਭਾਈ, ਜਿਨ੍ਹਾਂ ਦੇ ਕੀੜਾ ਜਾਂ ਰੜਕਦਾ, ਕਹਿੰਦਾ ਉਹ ਜਾਂ ਤਾਂ ਉਹਨਾਂ ਦਾ ਦੌਰ ਆਊਗਾ 2 ਸਾਲਾਂ ਤੱਕ, ਉਹਨਾਂ ਨਾਲ ਲੋਕ ਵਿਆਹ ਕਰਾਉਣਗੇ, ਤੇ ਜਾਂ ਕਹਿੰਦਾ ਫਿਰ ਇਹਨਾਂ ਨਾਲ ਕਰਾਉਣਗੇ। ਇਹ ਫਿਰ ਉਹਨਾਂ ਨਾਲ ਵਿਆਹ ਕਰਾ ਲੈਂਦਾ ਜਿਹੜੇ ਸੋਸ਼ਲ ਮੀਡੀਆ ਤੇ ਫਿਰਦੇ ਆ।
ਉਹਦਾ ਪੱਤਰਕਾਰਾ ਹੋਰ 2 ਸਾਲਾਂ ਨੂੰ ਨਾ, ਮੈਨੂੰ ਲੱਗਦਾ ਸਰਕਾਰ ਉਹਨਾਂ ਨੂੰ ਅੱਡੇ ਉੱਡੇ ਬਣਾ ਕੇ ਦੇ ਦੇਊਗੀ। ਕਿਵੇਂ ਆਪਾਂ ਕਹਿੰਦੇ ਆ, ਗਿੱਲ ਪੱਤੀ ਭੋਖੜਾ ਬਠਿੰਡਾ ਆ ਗਿਆ, ਐਂ ਕਰਿਆ ਕਰਨਗੇ।
ਹੋ ਸਕਦਾ ਭਾਈ ਬਿਲਕੁਲ ਵੀ ਉਹਨਾਂ ਵਾਸਤੇ ਕਾਨੂੰਨ ਵੀ ਬਣ ਜਾਣ, ਜਿਵੇਂ ਕੁੜੀਆਂ ਦੀ ਸੁਣੀ ਜਾਂਦੀ ਆ। ਇਹ ਨਹੀਂ ਪਤਾ ਮੋਦੀ ਸਾਹਿਬ ਨੇ ਤਾਂ ਕਾਨੂੰਨ ਬਣਾਉਣਾ ਬਹਿ ਕੇ ਮੋਦੀ ਸਾਹਿਬ ਨੇ।
ਕੁੜੀਆਂ ਦੀ ਤਾਂ ਹੁਣ ਘੱਟ ਸੁਣਦੇ ਆ, ਮੈਨੂੰ ਲੱਗਦਾ ਉਹ ਲੌਂਡੇ ਦੇ ਲੱਕ ਜਾ ਭਲਾ ਲਾਉਂਦੇ, ਉਹਨਾਂ ਦੀ ਵੱਧ ਸੁਣਨਗੇ ਹੁਣ।
ਉਹਨਾਂ ਦੀ ਵੱਧ ਸੁਣੋ, ਤਾਂ ਤੂੰ ਇਹਦੇ ਨਾਲ ਕਰਾ ਲਿਆ ਵਿਆਹ।
ਤਾਂ ਜਾਨ ਆ ਤਾਂ ਰੂਹਾਂ ਤੋਂ ਪਿਆਰੀ।
ਇਹਨਾਂ ਦੀ ਜਾਨ ਆ ਬਾਈ, ਵਾਕਈ ਹੋ ਸਕਦਾ ਉਹਨਾਂ ਵਾਸਤੇ ਵੀ ਕੋਈ ਵੱਖਰੇ ਭਾਈ ਕਾਨੂੰਨ ਬਣ ਜਾਣ। ਬਾਕੀ ਮੋਦੀ ਸਾਹਿਬ ਦਾ ਪਤਾ ਨਹੀਂ ਚੰਨ ਤੇ ਭੇਜ ਦੇ ਉਹਨਾਂ ਨੂੰ ਕੀ ਕੀ ਬਣ ਜਾਣਾ।
ਨਹੀਂ, ਮੈਨੂੰ ਲੱਗਦਾ ਕੈਨੇਡਾ ਦੇ ਵੀਜ਼ੇ ਲਵਾਓ ਫ੍ਰੀ ਉਹਨਾਂ ਦੇ ਤਾਂ।
ਹਾਂ, ਕਿਉਂਕਿ ਉਧਰ ਇਹ ਚੀਜ਼ਾਂ ਨੂੰ ਮਹਾਨਤਾ ਜ਼ਿਆਦਾ ਮਿਲਦੀ ਆ, ਪਰ ਅਸਲ ਦੇ ਵਿੱਚ
ਮੋਦੀ ਉਹਨਾਂ ਦਾ ਫੈਨ ਹੱਦੋਂ ਜ਼ਿਆਦਾ ਹੀ ਵੱਧ ਆ ਉਹਨਾਂ ਦਾ।
ਤੈਨੂੰ ਕੀ ਲੱਗਦਾ ਜਿਹੜੇ ਜ਼ਿਆਦਾ ਛੜੇ ਫਿਰਦੇ ਆ ਵੀ ਉਹਨਾਂ ਨਾਲ ਕਰਾ ਲੈਣ?
ਛੜੇ ਜੇ ਕੋਈ ਮੇਰੇ ਵਰਗਾ ਜਰਾ, ਮੇਰੇ ਵਰਗਾ ਦਾ ਕੀ ਮਤਲਬ ਚਾਂਦੀ ਜਾ ਗਿਆ ਹੋਣਾ। ਮਤਲਬ ਐਡੀ ਸੋਹਣੀ ਨਾਲ ਵਿਆਹ ਕਰਾ ਲਿਆ। ਕਿਹੜੇ ਹੁਣ ਯਾਰ ਵਿਚਾਰੇ ਹੁੰਦੇ ਆ ਲੋਲੇ ਜੇ, ਕਿੰਨਾਂ ਨੂੰ ਵਿਆਹ ਹੁੰਦਾ ਜਮੇ ਹੀ ਭੂਸਰੇ ਫਿਰ ਹੁੰਦਾ, ਵਿਆਹ ਹੋਣਾ ਨਹੀਂ। ਕੁਦਰਤੀ ਅੜ ਜਾਂਦਾ ਇੱਕ ਅੱਧਾ ਉਹਨਾਂ ਦੇ ਕੜੱਕੇ 'ਚ। ਤੇ ਮੇਲੇ ਜਾ ਵੜਿਆ ਜੀ, ਮੈਨੂੰ ਪਰਸ ਦਵਾ ਦੇ, ਆ ਗਾਨੀ ਦਵਾ ਦੇ।
ਕੌਣ ਕਹਿੰਦੇ ਆ ਇਹ?
ਉਹ ਕਿਹੜੇ ਨਾਲ ਦੇ ਹੁੰਦੇ ਆ, ਤੇ ਉਹ ਫੜੀ ਫਿਰਦਾ ਹੁੰਦਾ ਹੱਥ ਮੇਰੇ ਵਰਗਾ, ਪਾਡਾ ਦਵਾ ਦਿੰਦਾ ਹੁੰਦਾ। ਐਂ ਖਰਚਾ ਉਹਨਾਂ ਦਾ ਐਂ ਆ ਬਾਬਾ।
ਹਾਂ ਬਾਈ, ਉਹ ਵੀ ਖਰਚਾ ਕਢਾਉਂਦੇ ਆ, ਤਕਨੀਕ ਤਾਂ ਹੈਗੀ ਆ। ਹੁਣ ਇਸ ਬਾਈ ਦਾ ਘੱਟੋ ਘੱਟ ਇਹਦੇ ਤਿੰਨ 2-3 ਲੱਖ ਰੁਪਏ ਦੇ ਸਿਰ ਕਰਜ਼ਾ ਹੋ ਗਿਆ। ਵਿਆਹ ਵਾਸਤੇ ਰਿਸ਼ਤੇਦਾਰ ਆਉਂਦੇ ਰਹੇ, ਕਿਤੇ ਨਾ ਕਿਤੇ ਵੇਖਣ ਵਾਸਤੇ ਪਰਿਵਾਰ ਆਉਂਦੇ ਰਹੇ, ਵਿਚੋਲੇ ਨੇ ਖਰਚਾ ਕਰਾਤਾ, ਬਾਈ ਦਾ ਕੁਛ ਨਹੀਂ ਬਣਿਆ। ਅੱਕੇ ਵੇ ਨੇ 100 ਰੁਪਏ ਦੀ ਜਿੱਥੇ ਚੂਹਿਆਂ ਦੀ ਦਵਾਈ ਲੈਣੀ ਸੀ ਖਾਣ ਨੂੰ, ਉੱਥੇ ਮੁਲਾਕਾਤ ਕਰ ਲਈ ਇਸ ਫੈਕਟਰੀ ਦੇ ਵਿੱਚ, ਤੇ ਇਹ ਇੱਕ ਸੁਨੱਖੀ ਸਿਉਣੇ ਰੰਗੀ ਜਿਹੜੀ ਵਿਆਹ ਕੇ ਲਿਆ। ਨਹੀਂ ਫਿਰ ਕੋਈ ਤੁਹਾਡਾ ਰਿਸ਼ਤੇਦਾਰ, ਕੋਈ ਮਿੱਤਰ ਬੇਲੀ ਕੋਈ ਇਤਰਾਜ਼ ਨਹੀਂ ਕਰਦਾ ਵੀ ਆਹ ਕੀ ਕੰਮ ਕਰਤਾ ਤੂੰ?
ਰਿਸ਼ਤੇਦਾਰ ਆਏ ਸੀ, ਕਹਿੰਦੇ ਤੇਰੇ ਮੁੰਡੇ ਨੇ ਆਹ ਕੀ ਕਰ ਲਿਆ, ਕਿਹਦੇ ਨਾਲ ਵਿਆਹ ਕਰਾ ਲਿਆ?
ਹਾਂ।
ਤੇ ਉਹਨਾਂ ਨੂੰ ਮੈਂ ਕਿਹਾ, ਮੈਂ ਕੱਢ ਲਈ ਨਾ ਕਿਰਪਾਨ।
ਹਾਂ।
ਮੈਂ ਕਿਹਾ ਟਿੱਬਿਆਂ ਦੇ ਉਹ ਜੀਦੇ ਵਾਲੇ ਰੋਡ ਤੋਂ ਜਾ ਕੇ ਚੜੋਗੇ।
ਹਾਂ।
ਤੇ ਮੁੜ ਕੇ ਦੁਬਾਰਾ ਸਾਡੇ ਘਰੇ ਤਾਂ ਨਹੀਂ ਆਏ ਉਹ।
ਹਾਂ।
ਤੇ ਹੁਣ ਉਹਨੇ ਹਾਂ, ਵਰਤਨੋਂ ਹਟ ਗਏ ਆਪਣੇ ਨਾਲ ਉਹ।
ਧਮਕੀ ਦੇਤੀ ਸੀ। ਹਾਂ।
ਮੇਰੇ ਮਾਂ ਪਿਓ ਨਾਲ ਵਰਤਦੇ, ਆਪਣੇ ਨਾਲ ਨਹੀਂ ਵਰਤਦੇ ਉਹ।
ਹਾਂ।
ਮੈਂ ਕਿਹਾ ਤੁਸੀਂ ਇਹਨੂੰ ਮਾੜਾ ਬੋਲੋਗੇ ਤੇ ਮੈਨੂੰ ਬੋਲੀ ਜਾਂਦੇ, ਤੁਸੀਂ ਇਹਨੂੰ ਨਹੀਂ ਮਾੜਾ ਬੋਲਦੇ।
ਹਾਂ। ਹਾਂ, ਸ਼ਾਨ ਦੇ ਖਿਲਾਫ ਸ਼ਬਦ ਨਹੀਂ ਸੁਣਨੇ ਇਹਦੀ ਦੇ।
ਹੁਣ ਕਦੋਂ ਕਦੋਂ ਮੇਰੇ ਇਹਦੇ ਬਾਰੇ ਖਿਲਾਫ ਚ ਬੋਲ ਰਹੇ ਸੀ, ਮੈਂ ਕਿਹਾ ਉਦੋਂ ਤੁਸੀਂ ਕਿੱਥੇ ਮਰੇ ਹੋਏ ਸੀ? ਉਦੋਂ ਤੁਸੀਂ ਵੇਖ ਲੈਂਦੇ, ਉਦੋਂ ਜੱਗੀ ਸੜੇ ਹੀ ਸੀ।
ਹਾਂ, ਜਦੋਂ ਰਿਸ਼ਤੇ ਦੀ ਲੋੜ ਸੀ ਮੈਨੂੰ।
ਤੇ ਕੋਈ ਰਿਸ਼ਤਾ ਕਰਨ ਦਾ ਉਦੋਂ ਆ ਕੇ ਬੁੱਸੀਆਂ ਮਾਰ ਕੇ, ਸਾਨੂੰ ਆਹ ਦਾਰੂ ਪਿਆ ਦਿਓ, ਸਾਨੂੰ ਆਹ ਦਾਰੂ ਪਿਆ ਦਿਓ।
ਹਾਂ।
ਤੇ ਜਦੋਂ ਮੈਂ ਸੜਾ ਸੀ ਉਦੋਂ ਕਿਸੇ ਨੇ ਬਾਤ ਨਹੀਂ ਪੁੱਛੀ ਮੇਰੀ।
ਹਾਂ।
ਤੇ
ਨਹੀਂ ਫਿਰ ਕੋਈ ਯਾਰ ਬੇਲੀ ਤਾਂ ਨਹੀਂ ਮਾੜੀ ਨਿਗਾਹ ਰੱਖਦੇ ਇੱਧਰ?
ਯਾਰ ਬੇਲੀ ਹੈਗੇ ਆ ਦੋ ਤਿੰਨ, ਕੱਚਾ ਝਾਕਦੇ ਆ।
ਹਾਂ। ਹਾਂ।
ਤੇ ਮੇਰੇ ਇਹ ਕਾਰਨ ਤਲਵਾਰ ਕਿਹੜੀ ਇਹਦੇ ਨਾਲ ਵਿਆਹ ਕੇ ਲਿਆਏ ਇਹਦੇ ਨਾਲ, ਉਹਦੇ ਨਾਲ ਹੀ ਵੱਢਣੇ ਆ ਉਹ ਮੈਂ।
ਹਾਂ। ਤੁਹਾਡੀ ਦੀ। ਕਹਿੰਦਾ ਜਿਹੜੀ ਫੁਲਕਾਰੀ ਥੱਲੇ ਦਿੱਤੀ ਸੀ ਨਾ ਕਿਰਪਾਨ, ਕਹਿੰਦਾ ਉਸ ਨਾਲ ਤੋਤੇ ਉਡਾਊਂ ਉਹਨਾਂ ਦੇ, ਕਹਿੰਦਾ ਜੇ ਇਹਦੇ ਕੰਨੀ ਬੁਰਾ ਭਲਾ ਝਾਕੇ। ਨਹੀਂ ਹੁਣ ਇਹ ਚੀਜ਼ ਹੈ ਵੇਖੋ, ਹੁਣ ਨਾ ਤਾਂ ਇਹ ਵਿਚਾਰੀ ਬੋਲ ਸਕਦੀ ਆ ਹਨਾ, ਨਾ ਹੀ ਕੋਈ ਰੋਟੀ ਪਾਣੀ, ਨਾ ਕੋਈ ਇਹ ਕਿਤੇ ਪਾਸੇ ਜਾ ਫਿਰ ਸਕਦੀ ਆ, ਫਿਰ ਇਹ ਕਿਵੇਂ ਜ਼ਿੰਦਗੀ ਕੱਢੇਗਾ ਯਾਰ?
ਉਹ ਭਰਾਵਾ ਮੈਂ ਲੈ ਕੇ ਜਾਊਂਗਾ ਇਹਨੂੰ ਬਹਾ ਕੇ, ਬੱਸ 'ਚ ਲੈ ਕੇ ਜਾਊਂਗਾ।
ਹੂੰ।
ਮੋਟਰਸਾਈਕਲ ਤਿਆਰ ਕਰਾਉਣਾ ਮੈਂ, ਉਹਦੇ ਮਗਰ ਪੱਕਾ ਸਕੰਜਾ ਜੜਾਉਣਾ, ਉਹਦੇ ਮਗਰ ਬਹਾ ਕੇ ਲੈ ਕੇ ਜਾਊਂਗਾ।
ਲੋਕ ਹੱਸਦੇ ਨੀ ਤੇਰੇ ਤੇ ਯਾਰ?
ਇਹ ਲੋਕ ਤਾਂ ਹੱਸੀ ਜਾਣ, ਲੋਕ ਤਾਂ ਬਾਹਲਾ ਕੁਝ ਕਹਿੰਦੇ ਆ। ਲੋਕ ਤਾਂ ਨਹੀਂ ਪਤਾ ਗਲਤ ਸੋਚਦੇ ਉਹਨਾਂ ਦੇ ਬਾਰੇ।
ਅੱਛਾ।
ਸਮਝ ਗਿਆ? ਮੈਂ ਇਦਾਂ ਦਾ ਹੈ ਨਹੀਂ, ਮੈਂ ਨਾ ਵਿਆਹ ਕਰਾਇਆ ਬਈ।
ਕਰਾ ਲਿਆ।
ਕਰਾ ਲਿਆ ਵਿਆਹ, ਤੈਨੂੰ ਇਤਰਾਜ਼ ਆ ਤੇ ਆ ਕੇ ਮੇਰੇ ਨਾਲ ਵੇਖ ਲੈਣ।
ਨਹੀਂ ਜਿਵੇਂ ਤੇਰਾ ਵਿਆਹ, ਚਲੋ ਰਿਸ਼ਤਾ ਆਉਂਦੇ ਸੀ, ਵੇਖਦੇ ਸੀ, ਇਹੀ ਕਹਿੰਦੇ ਸੀ ਵੀ ਜਾਂ ਮੁੰਡਾ ਕਾਲਾ ਕਿ ਜਾਂ ਤੇਰੇ ਪੱਲੇ ਕੁਛ ਹੈ ਨਹੀਂ ਸੀ, ਕੋਈ ਘਰ-ਬਾਰ ਜਾਂ ਕੁਛ ਹੋਰ?
ਸਾਰਾ ਕੁਝ ਆ ਮੇਰੇ ਪੱਲੇ।
ਹਾਂ।
ਦੋ ਲੈਟਰਿੰਗਾਂ ਪਾਈਆਂ ਵੀ ਆ ਮੇਰੇ।
ਹਾਂ।
ਠੀਕ ਆ, ਦੋ ਗੁਸਲਖਾਨੇ ਪਾਏ ਆ।
ਨਹੀਂ ਉਹ ਕੀ ਮਤਲਬ, ਦੋ ਲੈਟਰੀਨਾਂ ਦੋ ਗੁਸਲਖਾਨੇ ਪਾਏ ਆ?
ਸਪੈਸ਼ਲ ਬਣਾਈ ਇਹਦੀ ਅੱਡ।
ਤੁਹਾਡੀ ਦੀ। ਅੱਛਾ।
ਹਾਂ।
ਇਹਦੇ ਲਈ।
ਹਾਂ, ਤੇ ਜਿਹੜਾ ਨਹਾਉਣ ਖਾਨਾ ਉਹਦੇ ਸੀਟ ਲਵਾਈ ਆ ਦੂਜੀ, ਨਹਾਉਣ ਵਾਲੇ ਸਵਿਮਿੰਗ ਪੂਲ ਬਣਵਾਇਆ ਇਹਦੇ ਵਾਸਤੇ ਸਪੈਸ਼ਲ।
ਸਵੀਮਿੰਗ ਪੂਲ ਵੀ ਬਣਾਇਆ ਇਸ ਮੁੰਡੇ ਨੇ, ਵਿਆਹ ਕਰਵਾਇਆ ਇਸ ਦੇ ਨਾਲ, ਸਟੈਚੂ ਦੇ ਨਾਲ, ਤੇ ਇਹਦੇ ਨਹਾਉਣ ਲਈ ਸਪੈਸ਼ਲ ਸਵੀਮਿੰਗ ਪੂਲ ਬਣਾਇਆ ਗਿਆ ਕਹਿੰਦਾ, ਤੇ ਸਪੈਸ਼ਲ ਫਲੱਸ਼ ਬਣਾਈ ਗਈ ਆ ਅੰਗਰੇਜ਼ਾਂ ਵਾਲੀ, ਕਹਿੰਦਾ ਇਹਦੇ ਲਈ ਇਹ ਤੰਗ ਨਾ ਹੋਵੇ। ਇਹ ਕਿਹੜਾ ਵਿਚਾਰੀ ਉੱਥੇ ਨਹਾਉਣ ਨੂੰ, ਇਹਨੇ ਕਿਹੜਾ ਬੋਲਣਾ, ਇਹ ਤੇ ਇੱਕ ਪੁਤਲਾ ਭਲਾ ਸੱਟ ਦਿਓ।
ਇਹ ਰਾਹ ਕਿਵੇਂ ਸੱਟ ਦਿੱਤੇ, ਤੈਨੂੰ ਸੁੱਟਿਆ ਹੋਣਾ ਮੈਂ।
ਉਹ ਤੁਹਾਡੀ ਦੀ ਤਾਂ ਓਹੋ, ਇਹ ਤਾਂ ਉਤਲੇ ਲੈਵਲ ਦੀ ਮੁਹੱਬਤ।
ਤੇਰੇ ਮਾਂ ਪਿਓ ਨੂੰ ਕਿਵੇਂ ਲੱਗੂਗਾ?
ਨਹੀਂ ਚਲੋ ਸੌਰੀ, ਤੁਹਾਨੂੰ ਬੁਰਾ ਲੱਗਿਆ, ਅਸੀਂ ਮਾਫੀ ਮੰਗਦੇ, ਇਹ ਗੱਲ ਨਹੀਂ ਕਹਿਣ ਦਾ ਸੀ। ਪਰ ਹੁਣ ਇਹਨੂੰ ਫਿਰ ਜਿਵੇਂ ਉਹ ਕਹਿੰਦੇ ਹੁੰਦੇ ਵੀ ਵਿਆਹ ਤੋਂ ਬਾਅਦ ਰਿਸ਼ਤੇਦਾਰੀ 'ਚ ਮਿਲਣ ਜਾਣਾ, ਕਿਸੇ ਬਾਬੇ ਦੇ ਮੱਥਾ ਟੇਕਣ ਜਾਣਾ, ਕਿਤੇ ਦੂਰ ਨੇੜੇ ਜਾਣਾ, ਉਹ ਫਿਰ ਲੈ ਕੇ ਜਾਂਦਾ ਇਹਨੂੰ ਸਾਰਾ ਕਿਤੇ?
ਜਾ ਕੇ ਆਇਆ, ਥੋੜੇ ਕੁ ਦਿਨ ਹੀ ਹੋ ਗਏ।
ਹਾਂ।
ਮਲੇਰਕੋਟਲੇ ਕੱਲ ਹੀ ਜਾ ਕੇ ਆਇਆ।
ਹਾਂ। ਆਏ ਹਾਏ, ਅੱਛਾ।
ਉੱਥੇ ਮੱਥਾ ਟੇਕਿਆ, ਲੈ ਕੇ ਗਿਆ, ਮੂਹਰੇ ਮੈਂ ਤੁਰਦਾ ਸੀ, ਮਗਰ ਇਹ ਤੁਰੀ ਆਈ।
ਹਾਂ। ਹਾਂ। ਹਾਂ।
ਕਿਵੇਂ ਤੋਰਦਾ ਇਹਨੂੰ, ਕਿਹੜੇ ਤਰੀਕੇ ਨਾਲ ਤੋਰਦਾ ਫਿਰ, ਨਾਲ ਲੈ ਜਾਣਾ?
ਗਧਾੜੇ ਪਾ ਕੇ।
ਹਾਏ ਹਾਏ ਹਾਏ, ਗਧਾੜੇ ਪਾ ਕੇ ਲੈ ਕੇ ਜਾਣਾ ਫਿਰ, ਹੈਂ? ਪੂਰੀ ਮੁਹੱਬਤ ਆ।
ਪੂਰਾ ਮਗਾਏ।
ਅੱਛਾ।
ਜੱਫੀਆਂ ਜੁੱਫੀਆਂ ਪਾਈ ਦੀਆਂ ਨੂੰ, ਪੂਰੀਆਂ ਲਾਡਾਂ ਨਾਲ ਰੱਖੀ ਵੀ ਆ ਮੇਰੀ ਇਹ।
ਹਾਏ ਹਾਏ, ਲਾਡਾਂ ਨਾਲ ਯਾਰ ਬਹੁਤ। ਨਹੀਂ ਫਿਰ ਤੈਨੂੰ ਕਿਤੇ ਲੱਗਦਾ ਵੀ ਅੱਗੇ ਜਾ ਕੇ ਯਾਰ ਬੱਚੇ ਨਹੀਂ ਪੈਦਾ ਹੋਣੇ, ਅੱਗੇ ਸੰਤਾਨ ਨਹੀਂ, ਪੀੜ੍ਹੀ ਨਹੀਂ ਵਧਣੀ, ਇਹਦਾ ਵੀ ਤਾਂ ਕਿਤੇ ਨਾ ਕਿਤੇ ਸੋਚਣਾ ਸੀ ਤੂੰ।
ਪੱਤਰਕਾਰਾਂ ਨੂੰ ਮੇਰੀ ਗੱਲ ਸੁਣ ਲਾ, ਉਹਨਾਂ ਨਾਲ ਤਾਂ ਮੈਂ ਚੰਗਾ, ਕਿਹੜੇ ਰੂਮਾਂ 'ਚ ਕੁੜੀਆਂ ਨੂੰ ਲੈ ਜਾਂਦੇ ਆ, ਜਵਾਕ ਖਿਲਾਰਤਾ, ਕਈਆਂ ਦੇ ਜਵਾਕ ਹੋ ਜਾਂਦੇ ਆ, ਕੋਈ ਅੱਡਾ ਰੋੜੀ ਸਿੱਟ ਜਾਂਦਾ, ਕੋਈ ਕਿਤੇ ਸਿੱਟ ਜਾਂਦਾ, ਹੰਬੂੜਿਆਂ 'ਚ ਸਿੱਟਿਆ ਹੁੰਦਾ। ਤੇ ਉਹਨਾਂ ਨਾਲ ਤਾਂ ਮੈਂ ਚੰਗਾ ਨਾ ਸਾਡੇ ਨਾਲ।
ਯਤੀਮਖਾਨੇ 'ਚ ਰੱਖੇ ਹੁੰਦੇ ਆ।
ਹਾਂ, ਤੇ ਇੱਕ ਸਾਡੇ ਰਿਸ਼ਤੇਦਾਰ ਦਾ ਜੀ ਹੁਣੀ ਵਿਆਹ ਹੋਇਆ, ਮਹੀਨਾ ਵੀ ਨਹੀਂ ਹੋਇਆ, ਤੇ ਉਹਨੂੰ ਕਹੂੰਗਾ ਇੱਕ ਮੇਰੇ ਵਾਸਤੇ ਵੀ ਜੰਮ ਲਈ।
ਅੱਛਾ, ਐਂ ਕਹਿੰਦੇ ਮੰਨ ਲੂਗਾ ਰਿਸ਼ਤੇਦਾਰ?
ਰਿਸ਼ਤੇਦਾਰ ਮੰਨੂਗਾ ਆਪਣੀ ਪੂਰੀ, ਉਹਨਾਂ ਬਣੀ ਉੱਠੀ ਵਧੀਆ ਸੇਵਾ ਕਰਦੇ ਵਿਚਾਰੀ ਦੀ।
ਵਾਹ ਵੀ ਵਾਹ। ਅੱਛਾ, ਉੱਥੇ ਮਿਲਾਉਣ ਲੈ ਕੇ ਗਿਆ ਉਹਦੇ ਰਿਸ਼ਤੇਦਾਰਾਂ ਦੇ ਉੱਥੇ ਨੂੰ?
ਹਾਂ।
ਜਿਹਦੇ ਨਾਲ ਬਣਦੀ ਆ ਵਧੀਆ ਤੁਹਾਡੀ।
ਹਾਂ, ਇੱਕ ਵਾਰੀ ਗਏ ਸੀ, ਹੁਣ ਬੁਲਟ ਕਢਾਉਣਾ, ਉਹਦੇ ਤੇ ਲੈ ਕੇ ਜਾਊਂਗਾ।
ਹਾਂ ਹਾਂ, ਯਾਨੀ ਸ਼ੌਂਕ ਦੇ ਤੰਦ ਪੂਰਨੇ ਆ।
ਯਾਰ ਕਿਹੜੀਆਂ ਵਿਆਹੀਆਂ ਵੀ ਆ ਨਾ, ਉਹਨਾਂ ਨਾਲੋਂ ਇਹਨੂੰ ਮੈਂ ਰਾਣੀਆਂ ਨੂੰ ਰੱਖੂੰਗਾ।
ਆਹਾ, ਪੂਰਾ।
ਪੂਰਾ।
ਜੀ। ਹੁਣ ਖੁਸ਼ ਆ ਪੂਰਾ?
ਮੈਂ ਕਿੰਨੇ ਦੀ ਕਿੱਦੇ ਦੀ ਲਿਆਂਦੀ, ਉਹਦੇ ਤਾਂ ਖੁਸ਼ ਹੀ ਆ ਮੈਂ ਤਾਂ।
ਵਾਹ ਵਾਹ, ਵੇਖੋ ਇਹ ਪਹਿਲੀ ਆਪਣੇ ਕੋਲੇ ਸੋਸ਼ਲ ਮੀਡੀਆ ਤੇ ਫੋਟੋ ਆਈ ਸੀਗੀ, ਜਿਹਦੇ ਤੋਂ ਬਾਅਦ ਇਹਨੂੰ ਮਿਲਿਆ ਗਿਆ। ਇਹ ਕਹਿੰਦਾ ਵੀ ਬਹੁਤ ਸਾਰਾ ਖਰਚਾ ਕੀਤਾ, ਗੱਲਬਾਤ ਹੋਈ, ਪਰ ਤੁਸੀਂ ਗੱਲਾਂ ਬਾਤਾਂ। ਅੱਛਾ, ਉਹਦਾ ਕੰਮ ਕਾਰ ਫਿਰ ਦਿਨੇ ਆਪਦਾ ਕੰਮ ਕਾਰ ਤੇ ਜਾਂਦੇ?
ਕੰਮ ਕਾਰ ਤੇ ਜਾਨਾ ਮੈਂ।
ਇਹਨੂੰ ਲਾਲ ਭੂਰਾ ਪਾ ਕੇ ਪਾ ਜਾਂਦੇ?
ਹਾਂ, ਤਾਂ ਟੀਫਨ ਵੀ ਮੈਨੂੰ ਹੱਥ ਇਹਦਾ, ਟੀਫਨ ਨੂੰ ਹੱਥ ਲਵਾ ਕੇ ਦੇਈ ਜਾਨਾ ਮੈਂ।
ਲੈ ਬਾਈ, ਕਿੰਨੀ ਮੁਹੱਬਤ ਆ। ਤੇ ਰੋਟੀ ਦਾ ਟਿਫਨ ਇਹਦਾ ਹੱਥ ਲਵਾ ਕੇ ਲੈ ਜਾਂਦਾ ਵੀ ਇਹਨੇ ਫੜਾਈ ਆ, ਫੀਲ ਆਉਂਦਾ ਪੂਰਾ।
ਮਗਰ ਪੂਰੀ ਫੀਲਿੰਗ ਆਉਂਦੀ ਆ।
ਹਾਂ ਹਾਂ, ਏਸੀ ਉਸੀ ਲਵਾਤਾ ਇਹਨੂੰ?
ਏਸੀ ਹੁਣ ਲਵਾਵਾਂਗੇ, ਬਾਅਦ ਤਨਖਾਹ ਮਿਲ ਜੂ ਥੋੜੇ ਕੁ ਦਿਨਾਂ ਤਾਈਂ। ਉਹਦੇ ਏਸੀ ਲਵਾ ਦੇਣਾ।
ਉਤਲੇ ਉਤਲੇ ਲੈਵਲ ਦੇ। ਅੱਛਾ, ਹੁਣ ਕੀ ਕਹਿਣਾ ਚਾਹਣਾ? ਹੁਣ ਵੇਖ ਵੀ ਅਸਲ ਦੇ ਵਿੱਚ ਬਹੁਤ ਸਾਰੀਆਂ ਚੱਲ ਗੱਲਾਂ ਤੇਰੀਆਂ ਸਹੀ ਵੀ ਸੀਗੀਆਂ, ਪਰ ਕਿਤੇ ਨਾ ਕਿਤੇ ਜਾ ਕੇ ਇਹ ਲੱਗਦਾ ਵੀ ਕਿਤੇ ਨਾ ਕਿਤੇ ਵੀ ਲੋਕਾਂ ਦਾ ਇਹ ਵੀ ਕਹਿਣਾ ਵੀ ਤੂੰ ਥੋੜੀ ਜਿਹੀ ਜ਼ਿਆਦਾ ਹੀ ਹੱਥ ਚੱਕ ਲਈ, ਕਾਹਲ ਕਰ ਗਿਆ, ਏਡੀ ਛੇਤੀ ਕੀ ਸੀ ਵੀ ਤੂੰ ਇਹਦੇ ਨਾਲ ਵਿਆਹ ਕਰਾ ਲਿਆ?
ਲੋਕ ਤਾਂ ਕੁੱਤੇ ਆ ਭੈਣ ਚੋਦਾ ਪੱਕੇ, ਤੈਨੂੰ ਸਿੱਧੀ ਗੱਲ ਦੱਸਾਂ ਮੈਂ।
ਹਾਂ।
ਮੈਂ ਤਾਂ ਆਪਦੀ ਜ਼ਿੰਦਗੀ ਦੇ ਨਜ਼ਾਰੇ ਲੈਣੇ ਆ, ਲਈ ਜਾਨਾ।
ਬਸ।
ਵਾਹ, ਹੁਣ ਮੈਂ ਤਨਖਾਹ ਮੇਰੀ ਵਧਾ ਦੂਗਾ ਮਿਸਤਰੀ ਚਨਾਈ ਵਾਲਾ।
ਹਾਂ।
ਇਹਨੂੰ ਤਾਂ ਸ਼ਿਮਲੇ ਵੀ ਲੈ ਕੇ ਜਾਵਾਂ ਇਹਨੂੰ।
ਹਾਏ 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 ਹਾਏ। ਕਹਿੰਦਾ ਮਿਸਤਰੀ ਤਨਖਾਹ ਵਧਾ ਦੂਗਾ, ਇਹਨੂੰ ਮੈਂ ਹੋ ਸਕਦਾ ਸ਼ਿਮਲੇ ਵੀ ਲੈ ਕੇ ਜਾਵਾਂ ਕਿਤੇ ਨਾ ਕਿਤੇ। ਪਰ ਤੈਨੂੰ ਲੱਗਦਾ ਨੀ ਵੀ ਇਹ ਗਲਤੀਆਂ ਕਰ ਲਿਆ ਇਹਦੇ ਨਾਲ ਵਿਆਹ ਕਰਾ ਕੇ?
ਗਲਤੀ ਕੀ ਯਾਰ ਪੱਤਰਕਾਰਾ, ਤੂੰ ਵੇਖ ਲਾ, ਕੋਈ ਤਾਂ ਮੇਰਾ ਕਹਿੰਦਾ ਰੰਗ ਕਾਲਾ, ਕਿ ਮੁੰਡੇ 'ਚ ਨੱਕ ਟੇਢਾ, ਕੰਨ ਬਾਹਲੇ ਵੱਡੇ ਆ।
ਰਿਸ਼ਤਾ ਕਰਨਾ ਹੈ ਕਹਿੰਦੇ।
ਹਾਂ, ਨਾ ਆਪਾਂ ਕੋਈ ਨਸ਼ਾ ਪੱਤਾ ਕਰਦੇ ਆ, ਕਿਹਦੀ ਨਾ ਆਪਾਂ ਨੂੰ ਹੈ ਹੈ ਨਾ ਕੋਈ ਖੈ ਖੈ। ਤੇ ਵਧੀਆ ਵੀ ਆਪਾਂ ਇਹਦੇ ਨਾਲ ਵਿਆਹ ਕਰਾ ਲਿਆ, ਕੋਈ ਰੁਪਿਆ ਨਹੀਂ ਲੱਗਿਆ। ਪੈਸੇ ਤਾਂ ਮਤਲਬ ਫ੍ਰੀ ਲੈ, ਮਤਲਬ ਦੱਸਣਾ ਨਹੀਂ ਪੈਸੇ ਦਾ ਆਪਾਂ।
ਹਾਂ, ਦੱਸਣਾ।
ਨਜ਼ਾਰੇ ਲੈਣੇ ਜ਼ਿੰਦਗੀ ਦੇ, ਕੋਈ ਆਪਣਾ ਕਿਹੜਾ ਕੋਈ ਮਰਜ਼ੀ ਕਰ ਲੈ, ਆਪਾਂ ਤਾਂ ਇਹਦੇ ਨਹੀਂ ਰਹਿਣਾ। ਖੁਸ਼ ਆ।
ਖੁਸ਼ ਆ ਬਿਲਕੁਲ। ਪਰ ਹਾਂ ਚਲੋ ਇਹ ਵੀ ਠੀਕ ਆ ਵੀ ਕਿਸੇ ਨੂੰ ਤੂੰ ਕਿਹੜਾ ਗਲਤ ਬੋਲਿਆ ਹਨਾ ਕਿਸੇ ਦੀ ਧੀ ਭੈਣ ਨੂੰ।
ਆਪਾਂ ਕਿਹੜਾ ਕਿਸੇ ਦੀ ਧੀ ਭੈਣ ਕੱਢ ਕੇ ਲਿਆਏ ਆ ਜਾਂ ਕੋਈ ਭਜਾ ਕੇ ਲਿਆਏ ਆ।
ਹਾਂ।
ਆਪਾਂ ਵਿੱਚ ਉੱਥੇ ਜੀਰਕਪੁਰ ਗਏ, ਉਦੋਂ ਬੱਸ 'ਚ ਬਾਈ, ਇੱਕ ਪਾਸੇ ਬਹਿ ਗਏ, ਇੱਕ ਪਾਸੇ ਮੈਂ।
ਹਾਂ। ਹਾਂ। ਆ ਗਏ।
ਤੇ ਪਾਪੜ ਜੇ ਲੈ ਲਏ।
ਹਾਂ।
ਇੱਕ ਇਹਦੇ ਮੂੰਹ ਨੂੰ ਲਾਵਾਂ, ਇੱਕ ਆਪ ਖਾਵਾਂ।
<laughs> ਕਿਆ ਬਾਤ ਹੈ ਬਾਈ, ਗੱਲਾਂ ਤੁਹਾਨੂੰ ਦਿਖਾਈਆਂ ਅੱਜ ਦੀ ਇਹ ਮੁਹੱਬਤ ਦੇ। ਅੱਛਾ, ਕੁਛ ਜਾਂਦੇ ਜਾਂਦੇ ਨੇ ਕਹਿਣਾ?
ਕੁਛ ਨਹੀਂ ਕਹਿਣਾ ਜੀ, ਮੈਂ ਤਾਂ ਤੁਹਾਨੂੰ ਕਹਿਣਾ ਕਿ ਆਹ ਕੁੜੀਆਂ ਨਾਲ ਵਿਆਹ ਕਰਾਉਣ ਦਾ ਫਾਇਦਾ ਨਹੀਂ, ਆ ਜਾਨੂ ਵਰਗੀਆਂ ਨਾਲ ਵਿਆਹ ਕਰਾ ਲਓ।
ਜਾਨੂ ਵਰਗਿਆਂ ਨਾਲ। ਸਿਰੇ ਦੀ, ਹਾਂ।
ਵਿਆਹ ਕਰਵਾਓ, ਕੰਮ ਚਲਾਓ।
ਕੰਮ ਚਲਾਓ। ਸਿਰੇ ਦੀ ਮੁਹੱਬਤ ਹੋਈ ਆ ਮੁੰਡੇ ਨੂੰ ਤੁਸੀਂ ਦਿਖਾਇਆ। ਬਹੁਤ ਸਾਰੀਆਂ ਜੋੜੀਆਂ ਤੁਸੀਂ ਵੇਖੀਆਂ ਸੀਗੀਆਂ, ਬਹੁਤ ਸਾਰੀਆਂ ਜੋੜੀਆਂ ਜਿਹਦੇ ਵਿੱਚ ਮੁੰਡੇ ਕੁੜੀਆਂ ਵਿਆਹ ਕਰਾਉਂਦੇ। ਲਓ ਜੀ, ਲੈ ਗਿਆ ਚੱਕ ਕੇ, ਐਦਾਂ ਲੈ ਕੇ ਜਾਂਦਾ, ਤੁਸੀਂ ਦੇਖੋ। ਲੈ ਵੀ ਮਿੱਤਰੋ, ਇਹ ਸੀ ਇੱਕ ਵੱਖਰੇ ਵਿਆਹ ਦੀ ਕਹਾਣੀ ਤੇ ਉਸ ਮੁੰਡੇ ਦੇ ਜਜ਼ਬਾਤ ਜਿਹੜੇ ਤੁਹਾਨੂੰ ਇੱਕ ਆਪਾਂ ਕਹਾਣੀ ਦੇ ਵਿੱਚ ਦੀ Maluka TV ਨੇ ਦਿਖਾਏ ਆ ਆਪਣੀ ਟੀਮ ਦੇ ਨਾਲ, ਕਿਉਂਕਿ ਬਹੁਤ ਦਿਨਾਂ ਦੀ ਵਾਇਰਲ ਹੋ ਰਹੀ ਸੀ ਵੀਡੀਓ, ਸਾਡੇ ਤੱਕ ਪਹੁੰਚੀ ਤੇ ਤੁਸੀਂ ਉਸ ਵੀਡੀਓ ਨੂੰ ਤੁਹਾਨੂੰ ਇੱਕ ਫਿਲਮਾ ਕੇ ਦਿਖਾਇਆ ਕਿ ਅੱਜ ਜਿਹੜਾ ਟਾਈਮ ਆ ਕਿਹੋ ਜਿਹਾ ਆ ਗਿਆ ਕਿ ਇੱਕ ਵਿਆਹ ਕਰਾਉਣ ਦੀ ਖਾਤਰ ਜਿਹੜਾ ਮੁੰਡੇ ਨੇ ਉਹਨੇ ਸਬਰ ਨਹੀਂ ਕੀਤਾ ਤੇ ਕਾਹਲ ਦੇ ਵਿੱਚ ਇੱਕ ਬੁੱਤ ਦੇ ਨਾਲ ਵਿਆਹ ਕਰਾ ਲਿਆ, ਕਿਉਂਕਿ ਜਲਦੀ ਦੇ ਵਿੱਚ ਤੇ ਕਾਹਲ ਦੇ ਵਿੱਚ ਲਏ ਜਾਂਦੇ ਫੈਸਲੇ ਅਕਸਰ ਹੀ ਬਰਬਾਦੀ ਦਾ ਕਾਰਨ ਬਣ ਜਾਂਦੇ ਨੇ, ਉਜਾੜੇ ਦਾ ਕਾਰਨ ਬਣ ਜਾਂਦੇ ਨੇ, ਜਾਂ ਕਾਹਲ ਦੇ ਵਿੱਚ ਲਏ ਹੋਏ ਫੈਸਲੇ ਹਮੇਸ਼ਾ ਬੰਦੇ ਨੂੰ ਗਲਤ ਦਿਸ਼ਾ ਦੇ ਵਿੱਚ ਲੈ ਜਾਂਦੇ ਨੇ, ਤੇ ਜਿਹੜਾ ਬਾਅਦ ਦੇ ਵਿੱਚ ਪਛਤਾਵਾ ਬਣ ਜਾਂਦਾ। ਤੇ ਹੋ ਸਕਦਾ ਅਜਿਹਾ ਹੀ ਉਸ ਨੌਜਵਾਨ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਹੋਵੇ। ਸੋ ਜੁੜੇ ਰਹੋ Maluka TV ਦੇ ਨਾਲ। ਜਸਕਰਨ ਸਿੰਘ ਮਲੂਕਾ, ਧੰਨਵਾਦ।